ਦਇਆ ਦੀ ਮੌਤ ਹੋਈ ਹੈ, ਕਿੰਨੀ ਉਮਰ ਸੀ ਉਹਦੀ?
24 ਸਾਲ ਜੀ।
ਦੋਸਤਾਂ ਤੇ ਸ਼ੱਕ ਹੈ ਤੁਹਾਨੂੰ ਤੇ ਨਾਮ ਦੱਸੋ ਦੋਸਤਾਂ ਦੇ।
ਹਾਂਜੀ, ਹਰਸਿਮਰਨ ਪਿੰਡ ਰਾਮਾ, ਅਮਨਦੀਪ ਪਿੰਡ ਵਾਂਦਰਾ ਜ਼ਿਲ੍ਹਾ Moga, Kashyap Kumar son of Kirpal Singh Pali Phillaur advocate ਦਾ ਬੇਟਾ, ਤੇ ਹਰਸ਼ਪ੍ਰੀਤ ਹੈਰੀ ਪਿੰਡ ਸੰਦੌੜ ਸਨ of Jagroop Singh doctor ਦਾ ਬੇਟਾ, ਤੇ ਸ਼ਮੀਰ ਸ਼ਰਮਾ ਪਟਿਆਲਾ, ਨਮਨ ਗਰਗ ਸਨ of Parveen Garg ਵਾਸੀ ਜੀਰਕਪੁਰ। ਇਹ 6 ਮੁੰਡੇ ਆ ਜੀ। 6 ਮੁੰਡਿਆਂ ਨੇ ਮੇਰਾ ਬੇਟਾ ਮਾਰਿਆ, ਕਿਉਂਕਿ ਇਹ ਲੈ ਕੇ ਜਾ ਰਹੇ ਆ ਨਾ, ਸੀਸੀਟੀਵੀ ਫੁਟੇਜ ਚ ਆ ਚੁੱਕਾ ਆ। ਬਾਘਾ ਬਾਰਡਰ ਤੇ ਕਸਟਮ ਅਧਿਕਾਰੀ ਸੀ ਜੀ। ਇਹਨੇ ਇਹਦੀ ਐਕਟਿਵਾ, ਇਹਦਾ ਮੁੰਡਾ ਮੇਰੇ ਬੇਟੇ ਨੂੰ ਲੈ ਕੇ ਜਾ ਰਿਹਾ।
ਇਹਦਾ ਕੀ ਨਾਂ ਹੈ ਅਧਿਕਾਰੀ?
ਇਹ ਪ੍ਰਵੀਨ ਗਰਗ,
ਤੇ ਇਹਦੇ ਮੁੰਡੇ ਦਾ ਕੀ ਨਾਂ ਹੈ?
ਨਮਨ ਗਰਗ ਆ ਸੀਗਾ, ਆ ਇਹਦਾ ਬੇਟਾ। ਮੇਰਾ ਬੇਟਾ ਇਹ ਸਹੀ ਸਲਾਮਤ 9:45 ਤੇ ਜਾ ਰਿਹਾ ਆ ਸੀਗਾ। ਆ ਮੇਰਾ ਦਇਆ ਸਿੰਘ।
ਇਹਨਾਂ ਤੋਂ ਇੰਨਾ ਹੀ ਪੁੱਛ ਲਓ ਵੀ ਤੁਹਾਡੇ ਸਾਹਮਣੇ ਤੁਹਾਡੇ ਪਿੰਡ ਦੀ ਸੱਥ ਦੇ ਵਿੱਚ ਬੈਠ ਕੇ ਮੈਡਮ ਨੇ ਨਰਿੰਦਰ ਭਾਰਗਵ ਨੂੰ ਫੋਨ ਕੀਤਾ ਕਿ ਨਹੀਂ ਕੀਤਾ?
ਜੀ ਔਰ ਐਮਐਲਏ ਇਹਨਾਂ ਨੇ ਤੁਹਾਡਾ ਸਾਥ ਦਿੱਤਾ?
ਐਮਐਲਏ ਸਾਡੇ ਉਸ ਟਾਈਮ ਤੇ ਪਹਿਲਾਂ ਵੀ ਸੀਗੇ, ਮੌਜੂਦਾ ਪਰ ਸਰਕਾਰ
ਐਮਐਲਏ ਜੋ ਕਰ ਸਕਦੇ ਨੇ ਬਤੌਰ ਐਮਐਲਏ ਤੌਰ ਤੇ ਕੀਤਾ ਇਹਨਾਂ ਨੇ?
ਬਲਜੀਤ ਜੀ, ਇੱਕ ਗੱਲ ਦੱਸੋ ਮੈਨੂੰ।
ਨਹੀਂ ਜੀ, ਬਿਲਕੁਲ ਨਹੀਂ ਕੀਤਾ ਜੀ।
ਬਲਜੀਤ ਜੀ, ਇੱਕ ਮਿੰਟ ਪੁੱਛੋ ਇਹਨਾਂ ਤੋਂ, ਇਹਨਾਂ ਨੂੰ ਇੱਕ ਮਿੰਟ ਬਲਜੀਤ ਜੀ,
ਮੈਂ ਸੱਚ ਕਹੂੰਗੀ, ਕਿਉਂਕਿ ਇਹਨਾਂ ਨੇ ਸਾਨੂੰ, ਇਹਨਾਂ ਨੇ ਨਵਰਾਜ ਬਰਾੜ ਜੀ ਕੋਲ ਸਾਨੂੰ ਭੇਜਿਆ, ਉਹ ਸਾਨੂੰ ਇੱਕ ਦਿਨ ਬਿਠਾ ਕੇ ਚੌਥੇ ਸ਼ਾਮ ਦੇ 4 ਵਜੇ ਵਾਪਸ ਭੇਜਦੇ ਰਹੇ ਨਵਰਾਜ ਬਰਾੜ ਜੀ। ਫਿਰ ਦੂਸਰੇ ਦਿਨ ਕੱਲ੍ਹ ਨੂੰ ਆਇਓ, ਫਿਰ ਕੱਲ੍ਹ ਨੂੰ ਆਇਓ, ਫਿਰ ਕੱਲ੍ਹ ਨੂੰ ਆਇਓ।
ਇਹ ਕਹਿੰਦੇ ਸੀ ਵੀ ਸੀਐਮ ਸਾਹਿਬ ਤੋਂ ਟਾਈਮ ਦਵਾਓ, ਨਹੀਂ ਮਿਲਿਆ, ਠੀਕ ਹੈ। ਉਸ ਤੋਂ ਬਾਅਦ ਹੁਣ ਮੈਨੂੰ ਇਹ ਦੱਸੋ ਵੀ ਮੈਂ ਇਸ ਕੇਸ 'ਚ ਕੀ ਕਰ ਸਕਦੀ ਹਾਂ? ਤੁਸੀਂ ਮੈਨੂੰ ਦੱਸ ਦਿਓ, ਮੈਂ ਉਹ ਕਰਵਾ ਦਿੰਦੀ।
ਵੀ ਬੀਬੀ ਮਾਣੂਕੇ ਨੇ ਤੁਹਾਨੂੰ ਕਿਹਾ ਹੈ ਕਿ ਤੁਸੀਂ ਸਾਨੂੰ ਸੀਐਮ ਨੂੰ ਮਿਲਾਓ। ਉਹ ਕਹਿੰਦੇ ਨਹੀਂ ਮਿਲਾ ਸਕਦੇ ਅਸੀਂ, ਜੇ ਤੁਸੀਂ ਕਹੋਗੇ ਤਾਂ ਅਸੀਂ ਜਿਹੜੇ ਅਫਸਰ ਕੋਲੇ ਕੇਸ ਆ ਉਹਨੂੰ ਮਿਲਾ ਸਕਦੇ ਹਾਂ ਅਸੀਂ, ਅਦਰਵਾਈਜ਼ ਅਸੀਂ ਸੀਐਮ ਨੂੰ ਨਹੀਂ ਮਿਲਾ ਸਕਦੇ। ਉਹਨਾਂ ਨੇ ਜਵਾਬ ਦੇ ਦਿੱਤਾ। ਅਸੀਂ ਕਿ ਤੁਸੀਂ ਅੱਜ ਚੌਥੇ ਦਿਨ ਜਵਾਬ ਕਿਉਂ ਦਿੱਤਾ? ਇਹੀ ਜਵਾਬ ਸਾਨੂੰ ਪਹਿਲੇ ਦਿਨ ਹੀ ਦੇ ਦੇਣਾ ਸੀ। ਇਹ ਅੱਜ ਕਹਿ ਰਹੇ ਨਾ ਮੈਂ ਸਾਥ ਦਿੰਦੀ ਹਾਂ, ਨਹੀਂ, ਮੈਂ ਇਹ ਗੱਜ ਵੱਜ ਕੇ ਕਹੂੰਗੀ ਨਹੀਂ ਸਾਥ ਦਿੰਦੇ ਸਾਡਾ। ਇਹ ਪਤਾ ਕੀ ਕਹਿੰਦੇ, ਭੈਣ ਮੇਰਾ ਸੀਐਮ ਸਿਰਫ ਨਵਰਾਜ ਬਰਾੜ ਹੈ, ਮੇਰਾ ਸੀਐਮ ਸੀਐਮ ਨਹੀਂ ਆ।
ਪਹਿਲਾਂ ਫੋਨ ਆਇਆ ਵੀ ਤੁਹਾਡੇ ਬੇਟੇ ਦੀ ਮੌਤ ਹੋ ਗਈ ਹੈ, ਤਾਂ ਪੁਲਿਸ ਨੇ ਕੀ ਦੱਸਿਆ ਸੀ ਕਿੱਦਾਂ ਮੌਤ ਹੋਈ ਹੈ?
ਪੁਲਿਸ ਨੇ ਮੌਤ ਦੱਸਿਆ ਹੀ ਨਹੀਂਗਾ ਜੀ। ਉਹਨਾਂ ਨੇ ਤਾਂ ਇਹ ਦੱਸਿਆ ਪਹਿਲਾਂ ਕਿ ਉਹਦਾ ਐਕਸੀਡੈਂਟ ਹੋ ਗਿਆ। ਦੇਖੋ ਤੁਸੀਂ ਵੀ 6:30 ਵਜੇ ਮੇਰੇ ਬੇਟੇ ਦਾ 9 ਤਰੀਕ ਦਾ ਡੈਥ ਕਰਾਰ ਆ। ਸਾਨੂੰ ਨਹੀਂ ਪਤਾ ਇਹ ਸਾਜ਼ਿਸ਼ ਕੀ ਹੈ, ਕਿਉਂ ਕਤਲ ਕੀਤਾ ਉਹਨਾਂ ਨੇ। ਕਤਲ ਕੀਤਾ ਮੇਰੇ ਬੇਟੇ ਦਾ, ਗਲੇ ਦੀ ਹੱਡੀ ਤੋੜੀ ਹੋਈ ਆ, ਦੂਰ ਕਿਤੇ ਉਹਨੂੰ ਲਿਜਾ ਕੇ ਉਹਦਾ ਮਰਡਰ ਕਰਕੇ ਬਾਡੀ ਇੱਕ ਥਾਂ ਤੋਂ ਦੂਸਰੀ ਥਾਂ ਸ਼ਿਫਟ ਹੋਈ ਆ। ਪਹਿਲਾਂ ਬੇਟੇ ਦੀ ਮੌਤ ਵੇਲੇ ਤਾਂ ਸਾਨੂੰ ਨਹੀਂ ਪਤਾ ਗਾ ਕੌਣ ਕਿਹਨੇ ਇੰਨਾ ਕੁਛ ਕੀਤਾ, ਸਾਨੂੰ ਤਾਂ ਚਾਰੇ ਅਫਸਰਾਂ ਦਾ ਪਤਾ।
ਉਹਨਾਂ ਦੇ ਨਾਮ?
ਜਸਕਰਨ ਜੀ, ਤੇਜਾ ਜੀ ਪੀਬੀਐਸ ਹੈ, ਸੰਦੀਪ ਵਡੇਰਾ ਜੀ ਡੀਐਸਪੀ, ਪ੍ਰਮੋਦ ਐਸਐਚਓ ਪ੍ਰਮੋਦ ਕੁਮਾਰ ਤੇ ਏਐਸਆਈ ਜਗਤਾਰ ਸਿੰਘ, ਇਹ ਮੌਕੇ ਦੇ ਅਫਸਰ ਸੀਗੇ। ਇਹਨਾਂ ਨੂੰ ਘੱਟ ਤੋਂ ਘੱਟ 13 ਪ੍ਰੂਫ ਮੌਤ ਦੇ ਆ ਮੇਰੇ ਬੇਟੇ ਦੇ। ਮੈਂ ਕੱਲੇ ਕੱਲੇ ਦਿਖਾ ਰਹੀ ਹਾਂ। ਗਲੇ ਦੀ ਹੱਡੀ ਟੁੱਟੀ ਆ, ਪੈਰ ਰਗੜੇ ਆ, ਇੱਕ ਥਾਂ ਤੋਂ ਦੂਸਰੀ ਥਾਂ ਬਾਡੀ ਸ਼ਿਫਟ ਹੁੰਦੀ ਆ, ਤੇ ਇਹਨਾਂ ਨੇ FIR ਦਰਜ ਕਿਉਂ ਨਹੀਂ ਕੀਤੀ?
ਇਹ ਐਸਾ ਬੰਦਾ ਜਿਹੜਾ ਪੁਲਿਸ ਦੀ ਮਾੜੀ ਮੋਟੀ ਮਤਲਬ ਇਨਸਾਫ ਦੇ ਸਕਦਾ।
ਪਰ ਗੁੱਡ ਅਫਸਰ ਹੈ, ਆਪਾਂ ਉਹਨੂੰ ਗਲਤ ਨਹੀਂ ਕਹਿ ਸਕਦੇ, ਕਿਉਂਕਿ ਗੁੱਡ ਅਫਸਰ ਆ। ਉਹਨਾਂ ਨੇ ਲਾਸਟ ਤੇ ਹੁਣ ਸਾਨੂੰ ਅੱਜ ਤੋਂ 1.5 ਕੁ ਮਹੀਨਾ ਪਹਿਲਾਂ ਸਾਨੂੰ ਕਹਿਤਾ ਕਿ ਮੇਰੇ ਮਗਰ MLA ਪਏ ਆ, ਤੇ ਉਹ ਕਹਿ ਰਹੇ ਆ ਕਿ ਉਹ ਜਾਣ ਵਾਲਾ ਤਾਂ ਚਲਿਆ ਗਿਆ, ਇਹਨਾਂ ਨੂੰ ਬਚਾਓ ਜਿਵੇਂ ਮਰਜ਼ੀ ਬਚਾਓ।
ਸੋ ਕਹਿੰਦੇ ਜਦੋਂ ਕਿਸੇ ਨਾਲ ਕੋਈ ਮਾੜਾ ਹੋ ਜਾਵੇ ਤਾਂ ਬੰਦਾ ਸੋਚਦਾ ਮੈਂ ਇਨਸਾਫ ਲੈਣ ਜਾਵਾਂ, ਤੇ ਇਨਸਾਫ ਲਈ ਹਮੇਸ਼ਾ ਬੰਦਾ ਤੁਰਦਾ punjab police ਵੱਲ। punjab police ਦਾ ਸਲੋਗਨ ਕੀ ਹੈ? ਹਰ ਵੇਲੇ ਤੁਹਾਡੀ ਸੇਵਾ ਵਿੱਚ। 5 ਸਾਲ ਪਿੱਛੇ ਲੈ ਕੇ ਜਾਂਦੇ ਹਾਂ, ਲੁਧਿਆਣਾ ਦੇ ਸ਼ਿਮਲਾਪੁਰੀ ਥਾਣੇ ਦੇ ਵਿੱਚ ਕੇਸ ਦਰਜ ਹੈ ਦਇਆ ਸਿੰਘ ਕਤਲ ਕਾਂਡ। 2019 ਦੇ ਵਿੱਚ ਮਰਡਰ ਹੁੰਦਾ। ਉਹਨਾਂ ਦੇ ਮਾਂ-ਬਾਪ ਬਲਵਿੰਦਰ ਸਿੰਘ, ਮਹਿੰਦਰ ਕੌਰ ਉਸ ਦਿਨ ਤੋਂ ਹੀ ਭਟਕ ਰਹੇ ਨੇ ਜਿਸ ਦਿਨ ਇਹਨਾਂ ਦਾ ਪੁੱਤ ਮਾਰ ਦਿੱਤਾ ਗਿਆ ਸੀ, ਸਿਰਫ ਤੇ ਸਿਰਫ ਇਨਸਾਫ ਲੈਣ ਲਈ। ਪਰਚਾ ਦਰਜ ਹੈ, ਪਰ ਫਿਰ ਵੀ ਇਹ ਬਹੁਤ ਜ਼ਿਆਦਾ ਨਿਰਾਸ਼ ਕਿਉਂ ਨੇ? ਬੂਹਾ ਅਜਿਹਾ ਕੋਈ ਨਹੀਂ ਜਿਹੜਾ ਨਾ ਖੜਕਾਇਆ ਹੋਵੇ। ਗੱਲ ਕਰਦੇ ਹਾਂ। ਸੋ ਮਹਿੰਦਰ ਕੌਰ ਜੀ, ਸਵਾਲ ਇਹੀ ਕਿ 15 ਮਹੀਨੇ, ਜਿਵੇਂ ਤੁਸੀਂ 1 ਸਾਲ 3 ਮਹੀਨੇ ਹਨਾ ਤੁਸੀਂ ਜੱਦੋ ਜਹਿਦ ਕੀਤੀ ਪੂਰੀ, ਪਰਚਾ ਦਰਜ ਹੋ ਗਿਆ, ਅਫਸਰਾਂ ਕੋਲ ਵੀ ਗਏ ਸੀਗੇ, ਫਿਰ ਵੀ ਤਸੱਲੀ ਨਹੀਂ ਹੈ ਤੁਹਾਡੀ ਹਲੇ?
ਨਹੀਂ, ਕੋਈ ਤਸੱਲੀ ਨਹੀਂ, ਕਿਉਂਕਿ ਸਾਡੇ ਸਾਹਮਣੇ ਸੱਚ ਹੀ ਨਹੀਂ ਆ ਰਿਹਾ। ਕਿਉਂ ਮਾਰਿਆ ਇਹਨਾਂ ਨੇ ਮੁੰਡਾ ਸਾਡਾ, ਬੇਟਾ ਕਿਉਂ ਮਾਰਿਆ, ਸਾਨੂੰ ਕੋਈ ਸੱਚ ਨਹੀਂ ਆ ਰਿਹਾ। ਅਸੀਂ ਬਹੁਤ ਮਿਹਨਤਾਂ ਕਰਦੇ ਹਾਂ ਪੁਲਿਸ ਦੀਆਂ, ਜਿੱਥੇ ਵੀ ਕੇਸ ਲੱਗਦਾ ਉੱਥੇ ਹੀ ਮਿਹਨਤ ਕਰਦੇ ਹਾਂ ਕਿ ਸਾਨੂੰ ਪਤਾ ਲੱਗਣਾ ਚਾਹੀਦਾ, ਸਾਨੂੰ ਸੱਚਾਈ ਚਾਹੀਦੀ ਆ।
ਕਤਲ ਦੀ ਵਜ੍ਹਾ ਦਾ ਪਤਾ ਹੋਵੇ।
ਕਤਲ ਦੀ ਵਜ੍ਹਾ ਦਾ ਪਤਾ ਲੱਗਣਾ ਚਾਹੀਦਾ ਸਾਨੂੰ, ਕਿਉਂ ਕਰਨਾ ਪਿਆ ਇਹਨਾਂ ਨੂੰ।
ਬੋਲੋ।
ਕਤਲ ਦੀ ਵਜ੍ਹਾ ਇਹ ਹੈ ਬੇਟਾ, ਜਦੋਂ FIR ਦਰਜ ਹੋ ਗਈ, ਉਸ ਤੋਂ ਬਾਅਦ ਦੇ ਵਿੱਚ ਇਹਨਾਂ ਨੇ 4 ਮਹੀਨੇ ਬਾਅਦ ਮੁੰਡਿਆਂ ਦਾ ਚਲਾਨ ਪੇਸ਼ ਕੀਤਾ, ਅਰੈਸਟ ਕੀਤੇ।
ਅਰੈਸਟ ਕੀਤਾ।
ਅਰੈਸਟ ਕਰਕੇ ਤੇ ਉਸ ਤੋਂ ਬਾਅਦ ਦੇ ਵਿੱਚ ਇਹਨਾਂ ਨੂੰ 3 ਦਿਨ ਦਾ ਰਿਮਾਂਡ ਮਿਲਿਆ। 3 ਦਿਨ ਰਿਮਾਂਡ ਦੇ ਵਿੱਚ ਹੀ ਜਦੋਂ ਕੁਛ ਨਹੀਂ ਇਹਨਾਂ ਨੂੰ ਕਿਹਾ, ਕੁਛ ਵੀ ਨਹੀਂ ਬੋਲੇ। ਕਿਉਂ? ਅਸੀਂ ਵੀ ਉਸੇ ਥਾਣੇ 'ਚ 1 ਸਾਲ 3 ਮਹੀਨੇ ਦੇ ਜਾਂਦੇ ਸੀਗੇ। ਜਦੋਂ ਅਸੀਂ ਜਾਂਦੇ ਸੀਗੇ, ਸਾਨੂੰ ਵੀ ਉੱਥੋਂ ਦੀ ਪੁਲਿਸ ਜਾਣਦੀ ਸੀ। ਚੱਲ ਆਫੀਸਰ ਸਾਡੇ ਕੋਲੇ ਨਹੀਂ ਗੱਲ ਕਰਦੇ ਸੀਗੇ, ਜਿਹੜੇ ਛੋਟੀ ਰੇਂਜ ਦੇ ਬੰਦੇ ਸੀਗੇ ਉਹ ਸਾਡੇ ਕੋਲੇ ਗੱਲ ਕਰਦੇ ਸੀਗੇ, ਬਾਪੂ ਇੱਥੇ ਤੇਰਾ ਕੁਛ ਨਹੀਂ ਬਣਨਾ, ਤੂੰ ਹਾਈ ਕੋਰਟ ਚਲਾ ਜਾ, ਇਹਨਾਂ ਨੇ ਤੈਨੂੰ ਕੁਛ ਨਹੀਂ ਦੇਣਾ ਗਾ। ਇਹਨਾਂ ਨੇ ਰਿਮਾਂਡ ਮਿਲਿਆ, ਹੱਥ ਤਿੱਕਰ ਨਹੀਂ ਲਾਇਆ। ਵਧੀਆ ਇਹਨਾਂ ਨੂੰ ਰੋਟੀ ਤੇ ਵਧੀਆ ਕੰਬਲ, ਸਭ ਕੁਛ ਵਧੀਆ ਆ। ਉੱਥੇ ਸਾਨੂੰ ਕੋਈ ਵੀ ਇਨਸਾਫ ਜਾਣੀ, ਜੇ ਉਹ ਪੁਲਿਸ ਕੱਢਣਾ ਚਾਹੁੰਦੀ, ਰਿਮਾਂਡ ਮਿਲ ਗਿਆ 3 ਦਿਨ ਦਾ, ਕੁਛ ਤਾਂ ਕਰਦੀ, ਕੁਛ ਵੀ ਨਹੀਂ ਕੀਤਾ ਪੁਲਿਸ ਨੇ, ਉਹਨਾਂ ਨੂੰ ਹੱਥ ਤਿੱਕਰ ਨਹੀਂ ਲਾਇਆ।
ਜਦੋਂ ਦਇਆ ਦੀ ਮੌਤ ਹੋਈ ਹੈ, ਕਿੰਨੀ ਉਮਰ ਸੀ ਉਹਦੀ?
24 ਸਾਲ 'ਚ।
ਅੱਛਾ, ਤੇ ਇਹ ਕੁਝ ਦੋਸਤਾਂ ਦੀ ਸ਼ੱਕ ਹੈ ਤੁਹਾਨੂੰ, ਦੇ ਨਾਮ ਦੱਸੋ ਦੋਸਤਾਂ ਦੇ।
ਹਾਂਜੀ, ਹਰਸਿਮਰਨ ਪਿੰਡ ਰਾਮਾ, ਅਮਨਦੀਪ, ਪਿੰਡ ਵਾਂਦਰਾ, ਜ਼ਿਲ੍ਹਾ Moga। Kashyap Kumar son of Kirpal Singh Pali, Phillaur, advocate ਦਾ ਬੇਟਾ। ਤੇ ਹਰਸ਼ਪ੍ਰੀਤ ਹੈਰੀ, ਪਿੰਡ ਸੰਦੌੜ, ਸਨ of Jagroop Singh, doctor ਦਾ ਬੇਟਾ। ਤੇ ਸ਼ਮੀਰ ਸ਼ਰਮਾ, ਪਟਿਆਲਾ। ਤੇ ਇੱਕ ਹੋਰ ਕਿਹੜਾ ਰਹਿ ਗਿਆ?
ਨਮਨ ਗਰਗ।
ਨਮਨ ਗਰਗ ਸਨ of Praveen Garg, ਵਾਸੀ ਜੀਰਕਪੁਰ। ਇਹ 6 ਮੁੰਡੇ ਆ ਜੀ। 6 ਮੁੰਡਿਆਂ ਨੇ ਮੇਰਾ ਬੇਟਾ ਮਾਰਿਆ, ਕਿਉਂਕਿ ਇਹ ਲੈ ਕੇ ਜਾ ਰਹੇ ਆ ਨਾ, ਸੀਸੀਟੀਵੀ ਫੁਟੇਜ 'ਚ ਆ ਚੁੱਕੇ ਆ। ਸੀਸੀਟੀਵੀ ਫੁਟੇਜ ਦੇਖਣ ਤੋਂ ਬਾਅਦ ਸਾਨੂੰ ਇਹਨਾਂ ਤੇ ਸ਼ੱਕ ਵੀ ਪ੍ਰੋਪਰ ਪਤਾ ਲੱਗਿਆ ਕਿ ਇਹਨਾਂ ਨੇ ਹੀ ਕਤਲ ਕੀਤਾ ਬੇਟੇ ਦਾ। ਇਹ ਮੇਰੇ ਬੇਟੇ ਨੂੰ ਇਹਨਾਂ ਨੇ ਦਿਖਾਵਾ ਕੀਤਾ। ਇਹ ਦੋ ਦੋ ਤਿੰਨ ਤਿੰਨ ਦਿਨ ਪਹਿਲਾਂ ਘਰ ਗਏ ਆਪੋ ਆਪਣੇ, ਇਹ ਘਰ ਚਲੇ ਗਏ ਸੀ, ਮੇਰਾ ਬੇਟਾ ਉੱਥੇ ਰਹਿ ਗਿਆ ਸੀਗਾ। ਤੇ ਇਹ ਫਿਰ ਰਾਤ ਜੇ ਘਰ ਗਏ ਤਾਂ ਫਿਰ ਆਏ ਕਿਉਂ ਉਸੇ ਰਾਤ ਨੂੰ, ਦੁਸਹਿਰੇ ਦੀ ਰਾਤ ਨੂੰ? ਇਹ ਦੁਸਹਿਰਾ ਦੇਖਣ ਘਰ ਗਏ ਆ, ਫਿਰ ਇਹ ਆਏ ਕਿਉਂ?
ਇੰਨੀ ਕਾਹਲੀ ਕੀ ਪੈ ਗਈ ਉਹਨਾਂ ਨੂੰ?
ਇੰਨੀ ਕਾਹਲੀ ਕਿਹੜੀ ਪੈ ਗਈ ਇਹਨਾਂ ਨੂੰ ਆਉਣ ਦੀ? ਤੇ ਇਹ ਆਏ ਤੇ ਫਿਰ ਇਹ ਪੰਜ ਜਾਣੇ ਉਸ ਮੋੜ ਤੇ ਖੜੇ ਆ, ਈਸਰ ਪੁਲ ਤੇ, ਜਿੱਥੋਂ ਇੱਕ ਕਿੱਲਾ ਕਬਾੜ ਤੋਂ ਮੇਰੇ ਬੇਟੇ ਦੀ ਬਾਡੀ ਮਿਲਦੀ ਆ। ਤੇ ਨਮਨ ਗਰਗ ਮੇਰੇ ਬੇਟੇ ਨੂੰ ਬਿਠਾ ਕੇ ਲੈ ਕੇ ਆ ਰਿਹਾ ਪਿੱਛੇ ਐਕਟਿਵਾ ਤੇ, ਇਸੇ ਐਕਟਿਵਾ ਤੇ ਜਿਹੜੇ ਤੇ ਮੇਰਾ ਬੇਟਾ ਪਾਇਆ ਹੋਇਆ। ਤੇ ਪਹਿਲੀ ਗੱਲ ਪੁਲਿਸ ਦੀ ਇਹ ਟਾਈਮ ਟੂ ਟਾਈਮ ਜਿਹੜੀ ਪੁਲਿਸ ਆ, ਚਾਰੇ ਅਫਸਰ ਆ, ਮੈਂ ਤਾਂ ਇਹ ਕਹੂੰਗੀ ਕਿ ਉਹਨਾਂ ਦੀ ਗਲਤੀ ਆ ਇਹ, ਉਹਨਾਂ ਨੇ ਪੀਜੀ ਦੇ ਕੈਮਰੇ ਕਿਉਂ ਨਹੀਂ ਲਵਾਏ?
ਅੱਛਾ, ਜਦੋਂ ਤੁਹਾਨੂੰ ਸਭ ਤੋਂ ਪਹਿਲਾਂ ਫੋਨ ਆਇਆ ਵੀ ਤੁਹਾਡੇ ਬੇਟੇ ਦੀ ਮੌਤ ਹੋ ਗਈ ਹੈ, ਤਾਂ ਪੁਲਿਸ ਨੇ ਕੀ ਦੱਸਿਆ ਜੀ ਕਿੱਦਾਂ ਮੌਤ ਹੋਈ ਹੈ?
ਪੁਲਿਸ ਨੇ ਮੌਤ ਦੱਸਿਆ ਹੀ ਨਹੀਂਗਾ ਜੀ। ਉਹਨਾਂ ਨੇ ਤਾਂ ਇਹ ਦੱਸਿਆ ਪਹਿਲਾਂ ਕਿ ਉਹਦਾ ਐਕਸੀਡੈਂਟ ਹੋ ਗਿਆ। ਦੇਖੋ ਤੁਸੀਂ ਵੀ 6:30 ਵਜੇ ਮੇਰੇ ਬੇਟੇ ਦਾ 9 ਤਰੀਕ ਦਾ ਡੈਥ ਕਰਾਰ ਤੇ 9:30 ਮੋਰਚਰੀ 'ਚ ਬਾਡੀ ਲਾਤੀ ਹੈ।
3 ਘੰਟੇ ਬਾਅਦ।
ਹਾਂਜੀ, 3 ਘੰਟੇ ਬਾਅਦ, ਜੋ ਕਿ ਲਿਖਤੀ ਰੂਪ ਹੈ ਸਾਡੇ ਕੋਲ।
Morning time.
Morning time.
ਠੀਕ ਹੈ।
ਤੇ ਸ਼ਾਮ 3:30 ਵੀ ਸਾਨੂੰ ਪੁਲਿਸ ਦਾ ਇਹ ਫੋਨ ਆਉਂਦਾ ਕਿ ਉਹਦੇ ਸੱਟਾਂ ਲੱਗੀਆਂ ਤੇ ਉਹ ਡੀਐਮਸੀ ਦਾਖਲ ਆ ਤੇ ਤੁਸੀਂ ਮੋਤਬਰ ਬੰਦੇ ਲੈ ਕੇ ਆ ਜਾਓ, ਹੋ ਸਕਦਾ ਪੀਜੀਆਈ ਰੈਫਰ ਕਰਨਾ ਪਵੇ। ਸਾਨੂੰ ਇਹ ਫੋਨ ਆਇਆ।
ਉਸ ਤੋਂ ਪਹਿਲਾਂ ਜਦ ਕਿ ਉਹਦੀ ਲਾਸ਼ ਪਹੁੰਚ ਚੁੱਕੀ ਹੈ।
ਹਾਂਜੀ, ਉਸ ਤੋਂ ਪਹਿਲਾਂ 9:30 ਦਾ ਉਹ ਮੋਰਚਰੀ 'ਚ ਸਵੇਰ ਦਾ ਲੱਗਾ ਹੋਇਆ ਸੀਗਾ। ਤੇ ਸਾਨੂੰ ਲੁਧਿਆਣਾ ਜਾਣ ਤੇ ਸਾਡੇ ਪਿੰਡ ਦੇ, ਮਤਲਬ ਸਾਡੇ ਘਰ ਦੇ ਬੇਟੇ ਸੀਗੇ, ਮੇਰੇ ਹਸਬੈਂਡ ਲੀਵਰ ਪੇਸ਼ੈਂਟ ਆ ਸੀਗੇ ਤੇ ਉਸ ਟਾਈਮ ਬੈੱਡ ਸਵਾਰ ਸੀਗੇ। ਇਹਨਾਂ ਵਿੱਚੋਂ ਦੋ ਮੁੰਡੇ ਸਾਡੇ, ਮੇਰੇ ਵੱਡੇ ਬੇਟੇ ਤੇ ਦੋਸਤ ਆ, ਉਹ ਘਰ ਆਉਂਦੇ ਜਾਂਦੇ ਸੀ, ਉਹਨਾਂ ਨੂੰ ਪਤਾ ਸੀ ਪ੍ਰੋਪਰ ਬਾਪੂ ਮੰਜੇ ਤੇ ਪਿਆ ਹੈ। ਉਹਨਾਂ ਨੇ ਜਾਣ, ਸਾਨੂੰ ਨਹੀਂ ਪਤਾ ਇਹ ਸਾਜ਼ਿਸ਼ ਕੀ ਹੈ, ਕਿਉਂ ਕਤਲ ਕੀਤਾ ਉਹਨਾਂ ਨੇ। ਕਤਲ ਕੀਤਾ ਮੇਰੇ ਬੇਟੇ ਦਾ, ਗਲੇ ਦੀ ਹੱਡੀ ਤੋੜੀ ਹੋਈ ਆ, ਦੂਰ ਕਿਤੇ ਉਹਨੂੰ ਲਿਜਾ ਕੇ ਉਹਦਾ ਮਰਡਰ ਕਰਕੇ ਬਾਡੀ ਇੱਕ ਥਾਂ ਤੋਂ ਦੂਸਰੀ ਥਾਂ ਸ਼ਿਫਟ ਹੋਈ ਆ। ਹੁਣ ਇਸ ਟਾਈਮ 5 ਸਾਲ ਬਾਅਦ ਅਸੀਂ ਸ਼ਿਮਲਾਪੁਰੀ ਗਏ ਆ, ਉੱਥੋਂ ਦੇ ਇੱਕ ਐਸਐਚਓ ਦਵਿੰਦਰ ਸਿੰਘ ਜੀ ਸੀਗੇ, ਉਹਨਾਂ ਨੇ ਵੀ ਸਾਨੂੰ ਇਹ ਗੱਲ ਕਹੀ ਕਿ ਮੈਂ ਇਸ ਗੱਲ ਤੇ ਹੈਰਾਨ ਹਾਂ ਕਿ ਬਾਡੀ ਵੀ ਇੱਕ ਥਾਂ ਤੋਂ ਦੂਸਰੀ ਥਾਂ ਸ਼ਿਫਟ ਹੋਈ ਆ, ਇਹ ਕਿੱਦਾਂ ਹੋ ਗਈ? ਜੇ ਅਟੈਕ ਹੋਇਆ, ਇਹ ਕਿੱਦਾਂ ਹੋ ਗਈ? ਇੰਨੀ ਅਣਗਹਿਲੀ ਕਿਵੇਂ ਹੋ ਗਈ? ਜਿਹੜੇ ਵੀ ਆਫੀਸਰ ਕੋਲ ਕੇਸ ਜਾਂਦਾ, ਆਫੀਸਰ ਕੋਈ ਮਾੜੇ ਨਹੀਂ। ਟਾਈਮ ਟੂ ਟਾਈਮ ਵਾਲੇ ਚਾਰੇ ਮਾੜੇ ਆ, ਮੈਂ ਕਹੂੰਗੀ ਮਾੜੇ ਆ, ਜਿਨ੍ਹਾਂ ਨੇ ਇੰਨਾ ਕੁਛ ਕੀਤਾ ਮੇਰੇ ਬੇਟੇ ਦੇ ਇੰਨੇ।
ਕਿਹਦਾ ਭਾਰ ਚੱਲ ਰਿਹਾ, ਕਿਹਦਾ ਦਬਾਅ ਇਹਨਾਂ ਤੇ? ਕੋਈ ਨਾਮ ਲੈਣਾ ਚਾਹੋ?
ਪ੍ਰੈਕਟੀਕਲ ਦਵਾ।
ਪੋਲੀਟੀਕਲ ਕਿਸੇ ਇੱਕ ਅੱਧੇ ਲੀਡਰ ਦਾ ਨਾਮ ਲੈਂਦੇ ਹੋ, ਕਿਹਦਾ?
ਉਸ ਟਾਈਮ ਤਾਂ ਫਿਰ ਕਾਂਗਰਸ ਸਰਕਾਰ ਸੀਗੀ ਨਾ, ਤੇ ਪਰ ਅਸੀਂ ਖੁਸ਼ੀ ਮਨਾਈ ਕਿ ਸੀਐਮ ਸਾਡੇ ਭਗਵੰਤ ਮਾਨ ਜੀ ਆ ਗਏ ਆ। ਬੜੀ ਖੁਸ਼ੀ ਮਨਾਈ ਆਮ ਆਦਮੀ ਦੀ ਪਾਰਟੀ ਜਦੋਂ ਆਈ ਆ, ਪਰ ਅਸੀਂ ਉਸ ਤੋਂ ਵੀ ਜ਼ਿਆਦਾ ਰੁਲ ਗਏ ਆ। ਜਿਹੜਾ ਕਿ ਹੁਣ ਨਰਿੰਦਰ ਭਾਰਗਵ ਜੀ ਕੋਲ 1.5 ਸਾਲ ਤੋਂ ਕੇਸ ਆ। ਨਰਿੰਦਰ ਭਾਰਗਵ ਜੀ ਇੱਕ ਗੁੱਡ ਅਫਸਰ ਹੈ, ਜਿਨ੍ਹਾਂ ਨੇ ਸਾਡਾ ਇੱਕ ਬਹੁਤ ਰਹਿਮ ਕੀਤਾ, ਆਪਾਂ ਰਹਿਮ ਕਹਿ ਸਕਦੇ ਹਾਂ।
ਨਹੀਂ, ਜੇ ਤੁਸੀਂ 5 ਸਾਲ ਤੋਂ ਭਟਕ ਰਹੇ, ਇਨਸਾਫ ਨਹੀਂ ਮਿਲਿਆ, ਤੁਹਾਨੂੰ ਨਾਂ ਲੈਣ 'ਚ ਝਿਜਕ ਕਿਉਂ ਹੈ ਕਿਸੇ ਲੀਡਰ ਦੀ?
ਸਰਬਜੀਤ ਕੌਰ ਮਾਣੂਕੇ, ਬੀਬੀ ਮਾਣੂਕੇ।
ਸਰਕਾਰ ਕਾਂਗਰਸ ਦੀ ਸੀਗੀ
ਇਸ ਟਾਈਮ ਬੀਬੀ ਮਾਣੂਕੇ ਹੈ ਹੁਣ।
ਹੁਣ, ਤੇ ਪਹਿਲਾਂ ਬੇਟੇ ਦੀ ਮੌਤ ਵੇਲੇ
ਪਹਿਲਾਂ ਬੇਟੇ ਦੀ ਮੌਤ ਵੇਲੇ ਤਾਂ ਸਾਨੂੰ ਨਹੀਂ ਪਤਾ ਗਾ ਕੌਣ ਕਿਹਨੇ ਇੰਨਾ ਕੁਛ ਕੀਤਾ, ਸਾਨੂੰ ਤਾਂ ਚਾਰੇ ਅਫਸਰਾਂ ਦਾ ਪਤਾ।
ਉਹਨਾਂ ਦੇ ਨਾਮ?
ਜਸਕਰਨ ਜੀ ਤੇਜਾ ਜੀ ਪੀਬੀਐਸ ਹੈ, ਸੰਦੀਪ ਵਡੇਰਾ ਜੀ ਡੀਐਸਪੀ, ਪ੍ਰਮੋਦ ਐਸਐਚਓ ਪ੍ਰਮੋਦ ਕੁਮਾਰ ਤੇ ਏਐਸਆਈ ਜਗਤਾਰ ਸਿੰਘ, ਇਹ ਮੌਕੇ ਦੇ ਅਫਸਰ ਸੀਗੇ। ਇਹਨਾਂ ਨੂੰ ਘੱਟ ਤੋਂ ਘੱਟ 13 ਪ੍ਰੂਫ ਮੌਤ ਦੇ ਆ ਮੇਰੇ ਬੇਟੇ ਦੇ, ਮੈਂ ਕੱਲੇ ਕੱਲੇ ਦਿਖਾ ਰਹੀ ਹਾਂ। ਗਲੇ ਦੀ ਹੱਡੀ ਟੁੱਟੀ ਆ, ਪੈਰ ਰਗੜੇ ਆ, ਇੱਕ ਥਾਂ ਤੋਂ ਦੂਸਰੀ ਥਾਂ ਬਾਡੀ ਸ਼ਿਫਟ ਹੁੰਦੀ ਆ, ਤੇ ਇਹਨਾਂ ਨੇ FIR ਦਰਜ ਕਿਉਂ ਨਹੀਂ ਕੀਤੀ?
ਜਿਵੇਂ ਤੁਸੀਂ ਉਹ 6 ਮੁੰਡਿਆਂ ਦੇ ਨਾਮ ਲਿੱਤੇ ਆ, ਤੁਹਾਨੂੰ ਨਾਮ ਰਟੇ ਹੋਏ ਆ ਉਹਨਾਂ ਦੇ, ਉਹਨਾਂ ਦੇ ਮਾਂ ਪਿਓ ਦੇ ਨਾਮ ਰਟੇ ਹੋਏ ਆ, ਪਿੰਡ ਦੇ ਨਾਮ ਰਟੇ ਹੋਏ ਆ।
ਹਾਂਜੀ।
ਕਿਹੜੇ ਕਿਹੜੇ ਅਫਸਰ ਕੋਲ ਜਾ ਕੇ ਤੁਸੀਂ ਫਰਿਆਦ ਕਰ ਚੁੱਕੇ ਹੋ ਹਾਲੇ ਤੱਕ?
ਬੜੇ ਥਾਵਾਂ ਤੇ ਕੇਸ ਆ ਗਿਆ ਜੀ, ਘੱਟ ਤੋਂ ਘੱਟ 11ਵੀਂ ਜਗ੍ਹਾ ਕੇਸ ਆ ਗਿਆ। 10 ਜਗ੍ਹਾ ਤੋਂ ਕੇਸ ਸ਼ਿਫਟ ਹੋ ਚੁੱਕਾ ਜੀ।
ਗੌਰਵ ਯਾਦਵ ਤੋਂ ਪਹਿਲਾਂ ਹੋਰ ਡੀਜੀਪੀ ਸੀਗੇ, ਉਹਨਾਂ ਨੂੰ ਕਦੇ ਮਿਲੇ? ਇਹਨਾਂ 5 ਸਾਲਾਂ 'ਚ ਕਈ ਡੀਜੀਪੀ ਬਦਲ ਗਏ।
ਮਿਲ ਨਹੀਂ ਦਿੰਦੇ ਸਾਨੂੰ, ਮਿਲ ਨਹੀਂ ਦਿੰਦੇ ਸੀ।
ਨਹੀਂ, ਮਿਲਣ ਨਹੀਂ ਦਿੱਤਾ ਜੀ, ਉੱਥੇ ਡਿਊਟੀ ਲਾਈ ਜਾਂਦੀ ਹੈ ਜੀ। ਮੈਂ ਨਾਂ ਲੈਣ ਵਿੱਚ ਕੋਈ ਝਿਜਕ ਨਹੀਂ ਕਰੂੰਗੀ। ਉੱਥੇ ਇੱਕ ਪ੍ਰਿਤਪਾਲ ਸਿੰਘ ਜੀ ਨੇ ਜਿਹੜੇ ਕਿ ਸਾਨੂੰ ਮਿਲਣ ਨਹੀਂ ਦਿੰਦੇ ਉੱਥੇ।
ਰੋਕਣ ਦੀ ਜ਼ੋਰ ਹੈ ਤੁਹਾਨੂੰ?
ਹਾਂਜੀ, ਰੋਕਣ ਤੇ ਜ਼ੋਰ ਹੈ।
ਇੱਕ ਜਗਦੀਸ਼
ਪਹਿਲੀ ਗੱਲ, ਕਾਂਗਰਸ ਸਰਕਾਰ ਸੀ ਨਾ ਜਦੋਂ, ਉਦੋਂ ਤਾਂ ਸਾਨੂੰ ਬਾਹਰੋਂ ਹੀ ਐਂਟਰ ਨਹੀਂ ਹੋਣ ਦਿੱਤਾ ਜਾਂਦਾ ਸੀ, ਬਾਹਰ ਤੋਂ ਹੀ ਸਾਨੂੰ ਵਾਪਸ ਭੇਜਿਆ ਜਾਂਦਾ ਸੀ।
ਡੀਜੀਪੀ ਹੈੱਡਕੁਆਟਰ ਦੀ ਗੱਲ ਕਰ ਰਹੇ ਹੋ, 9 ਸੈਕਟਰ ਚੰਡੀਗੜ੍ਹ,
ਹਾਂਜੀ ਜੀ ਜੀ, ਹਾਂਜੀ, 9 ਸੈਕਟਰ ਚੰਡੀਗੜ੍ਹ।
ਛੋਟੇ ਜਿਹੜੇ ਦਰਵਾਜ਼ੇ,
ਕਹਿ ਦਿੰਦੇ ਸੀ, ਬਾਪੂ ਤੁਹਾਨੂੰ ਨਹੀਂ ਐਂਟਰ ਹੋਣ ਦੇਣਾ, ਇਸ ਤਰ੍ਹਾਂ ਕਹਿ ਦਿੰਦੇ ਸੀ।
ਸਾਨੂੰ ਇਹ ਚੀਜ਼ ਬਾਰੇ ਨਹੀਂ ਪਤਾ ਕਿਉਂ ਨਹੀਂ, ਇਹ ਕਿਉਂ ਹੋ ਰਿਹਾ ਸੀ ਇਹ
ਸਾਨੂੰ ਨਹੀਂ ਪਤਾ ਕਿਉਂ ਨਹੀਂ ਐਂਟਰ ਹੋਣ ਦਿੰਦੇ,
ਅਫਸਰਾਂ ਦਾ ਹੁਕਮ ਹੈ।
ਅਫਸਰਾਂ ਜਾਂ ਤਾਂ ਉਹ ਛੋਟੇ ਬੰਦੇ ਮੂਹਰਲੇ ਸੀ, ਛੋਟੇ ਬੰਦੇ ਖਰੀਦਦੇ ਸੀ ਵੀ ਇਹਨਾਂ ਨੂੰ ਵਾਪਸ ਕਰ ਦਿਓ।
ਅਫਸਰਾਂ ਦਾ ਹੁਕਮ ਹੈ। ਨਹੀਂ,
ਡੀਜੀਪੀ ਤੱਕ ਤਾਂ ਹੋ ਸਕਦਾ ਸਾਨੂੰ ਤਾਂ ਹੀ ਪਹੁੰਚ, ਜੇ ਤਾਂ ਹੀ ਦੱਸਦੇ ਕਿ ਨਾ।
ਅੱਛਾ, ਤੁਸੀਂ ਕਹਿ ਰਹੇ ਹੋ ਕਿ ਪੋਲੀਟੀਕਲ ਪ੍ਰੈਸ਼ਰ ਹੈਗਾ ਸਿਆਸਤਦਾਨ, ਇਹ ਐਡੀ ਵੀ ਕੀ ਮਜਬੂਰੀ ਸਿਆਸਤਦਾਨਾਂ ਦੀ ਕਿ ਇਹਨਾਂ ਜਿਹੜੇ ਕੋਈ ਤਗੜੇ ਘਰ ਦਾ ਹੈ ਇਹਨਾਂ ਮੁੰਡਿਆਂ ਚੋਂ ਕੋਈ?
ਇਹ ਕਸਟਮ ਅਧਿਕਾਰੀ ਹੈ ਜੀ, ਆਹ ਦੇਖੋ, ਆਹ ਬਾਘਾ ਬਾਰਡਰ ਤੇ ਕਸਟਮ ਅਧਿਕਾਰੀ ਸੀ ਜੀ।
ਤਕੜੇ ਘਰ ਤੋਂ, ਸਾਰੇ ਤਕੜੇ ਘਰ ਦੇ ਆ।
ਇਹਨੇ ਇਹਦੀ ਐਕਟਿਵਾ, ਇਹਦਾ ਮੁੰਡਾ ਮੇਰੇ ਬੇਟੇ ਨੂੰ ਲੈ ਕੇ ਜਾ ਰਿਹਾ।
ਇਹਦਾ ਕੀ ਨਾਂ ਹੈ ਅਧਿਕਾਰੀ ਦਾ, ਤੇ ਇਹਦੇ ਮੁੰਡੇ ਦਾ ਕੀ ਨਾਂ ਹੈ?
ਇਹ ਪ੍ਰਵੀਨ ਗਰਗ, ਨਮਨ ਗਰਗ ਆ ਸੀਗਾ।
ਆ ਇਹਦਾ ਬੇਟਾ, ਮੇਰਾ ਬੇਟਾ ਇਹ ਸਹੀ ਸਲਾਮਤ 9:45 ਤੇ ਜਾ ਰਿਹਾ ਆ ਸੀਗਾ। ਆ ਮੇਰਾ ਦਇਆ ਸਿੰਘ।
ਪਿੱਛੇ ਬੈਠਾ।
ਪਿੱਛੇ ਮੇਰਾ ਦਇਆ ਸਿੰਘ ਬੈਠਾ, ਮੂਹਰੇ ਇਹਦਾ ਬੇਟਾ ਚਲਾ ਰਿਹਾ ਐਕਟਿਵਾ।
ਅੱਛਾ।
ਨਮਨ ਗਰਗ।
ਸਰ, ਇਹ ਕਸਟਮਰ ਘਰ ਹੀ ਆ। ਇੱਕ ਦਾ ਬਾਪ ਹੈਗਾ ਵਕੀਲ ਕਿਰਪਾਲ ਸਿੰਘ ਪਾਲੀ, ਉਹਦਾ ਜਿਹੜਾ ਲੜਕਾ ਹੈ ਕਸ਼ਵ ਕੁਮਾਰ ਆ।
ਲਾਹੌਰ।
ਇੱਕ ਦਾ ਡਾਕਟਰ ਆ ਜਗਰੂਪ ਸਿੰਘ, ਉਹਦਾ ਬੇਟਾ ਹੈਗਾ ਹਰਸ਼ਪ੍ਰੀਤ ਹੈਰੀ। ਇੱਕ ਰਾਜਾ ਰਾਜਾ ਵੱਜਦਾ, ਉਹਦੀ ਮਾਂ ਵੀ ਡਾਕਟਰ ਆ, ਉਹਦਾ ਪਿਓ ਵੀ ਡਾਕਟਰ ਆ।
ਸੁਖਵੀਰ ਸਿੰਘ।
ਸੁਖਵੀਰ ਸਿੰਘ ਰਾਜਾ ਕਹਿੰਦੇ, ਸੁਖਵੀਰ ਸਿੰਘ ਰਾਜਾ ਰਾਮੇ ਤੋਂ, ਉਹਦੇ ਘਰ ਵਾਲੀ ਵੀ ਡਾਕਟਰ ਆ ਤੇ ਉਹ ਹੈਗਾ ਹਰਸਿਮਰਨ।
ਤਗੜੇ ਘਰਾਂ ਦੇ ਨੇ, ਕੋਈ ਡਾਕਟਰ ਹੈ, ਕੋਈ ਕਸਟਮ ਅਧਿਕਾਰੀ ਦਾ ਮੁੰਡਾ ਹੈ।
ਉਸ ਤੋਂ ਬਾਅਦ ਦੇ ਵਿੱਚ ਜੋ ਪਟਿਆਲੇ ਵਾਲਾ, ਉਹਦੇ ਬਾਰੇ ਅਸੀਂ ਉਹਨਾਂ ਨਹੀਂ ਨੌਲੇਜ। ਤੇ
ਅੱਛਾ, ਲੱਗਦਾ ਕੋਈ ਨੌਜਵਾਨ ਮੁੰਡੇ ਕੋਈ ਕੁੜੀ ਦੀ ਗੱਲ ਹੋ ਗਈ ਹੋਣੀ ਹੈ, ਕੋਈ ਨਸ਼ੇ ਪੱਤੇ ਦੀ ਗੱਲ, ਵਜ੍ਹਾ ਕਦੀ ਲੱਗਦਾ ਅੰਦਰ ਕਾਲਜ 'ਚ ਹੂਕ ਤਾਂ ਉੱਠਦੀ ਹੋਣੀ ਨਾ ਵੀ ਦੱਸੋ ਤਾਂ ਸਹੀ।
ਨਹੀਂ ਜੀ, ਅਸੀਂ ਤਾਂ ਫਿਰ ਇਹੀ ਪੁਲਿਸ ਦਾ ਕੰਮ ਹੈ ਨਾ ਦੱਸਣਾ ਇਹ।
ਸ਼ੱਕ ਕਦੀ ਤੁਹਾਨੂੰ ਕੋਈ ਕਿਉਂ ਮਾਰਨਗੇ?
ਸ਼ੱਕ ਅਸੀਂ ਮੁੰਡਿਆਂ ਨੂੰ ਪੁੱਛਿਆ, ਮੁੰਡੇ ਕਹਿੰਦੇ ਵੀ ਲੱਗਾ।
ਸ਼ੱਕ ਇਹ ਤਾਂ ਮੁੰਡਿਆਂ ਨੂੰ ਪੁੱਛੋ ਨਾ, ਪੁੱਛ ਸਕਦੇ ਆ ਨਾ ਆਪਾਂ ਵੀ ਕੀ ਗੱਲ ਆ, ਸਾਨੂੰ ਤਾਂ ਹੁਣ ਕੋਈ
ਕਦੀ ਕੋਈ ਇਹਨੇ ਦਇਆ ਨੇ ਗੱਲ ਕੀਤੀ ਹੋਵੇ, ਮੰਮਾ ਉਹਨਾਂ ਨਾਲ ਕੋਈ ਮੇਰੀ ਲੜਾਈ ਹੋਈ ਹੈ ਜਾਂ ਕੁਝ ਮੈਨੂੰ ਐ ਕਹਿੰਦੇ ਆ ਜਾਂ ਕਰਨ ਨੂੰ,
ਨਹੀਂ। ਬਿਲਕੁਲ ਨਹੀਂ ਆਖੀ ਦਿਆ ਨੇ, ਇਸ ਗੱਲ ਦਾ ਅਸੀਂ ਝੂਠ ਵੀ ਨਹੀਂ ਬੋਲਣਾ।
ਕਦੀ ਕੋਈ ਹਲਕੀ ਫੁਲਕੀ ਗੱਲ ਕਰਤੀ ਹੋਵੇ?
ਨਹੀਂ, ਬਿਲਕੁਲ ਵੀ ਨਹੀਂ। ਮੈਰਿਜ ਤੇ ਆਏ ਆ ਵੱਡੇ ਬੇਟੇ ਦੀ ਤੇ ਬੜੇ ਖੁਸ਼।
ਇਹ ਸਾਰੇ ਦੋਸਤ?
ਨਹੀਂ, ਦੋ ਇਹਨਾਂ ਵਿੱਚ ਦੋ, ਹਰਸਿਮਰਨ ਔਰ ਅਮਨਦੀਪ।
ਅੱਛਾ, ਦੋ ਆਏ, ਛੇ। ਅੱਛਾ,
ਮੈਰਿਜ ਤੇ ਆਏ ਵੱਡੇ ਬੇਟੇ ਦੀ ਤੇ ਮੈਰਿਜ ਤੇ ਆਈ, ਇਹਨੂੰ ਤਿਆਰ ਕੀਤਾ ਵੀ ਉੱਥੇ 12ਵੀਂ ਦੇ ਪੇਪਰ ਦੇ, ਮੈਡੀਕਲ ਦੇ ਪੇਪਰ ਦੇਣੇ ਸੀਗੇ ਨੇ, ਤੇ ਉੱਥੇ ਇਹਨੂੰ ਤਿਆਰ ਕੀਤਾ ਵੀ ਤੂੰ ਸਾਡੇ ਕੋਲ ਹੀ ਚੱਲ, ਕਿਉਂਕਿ ਯਾਰੀ ਦੋਸਤੀ ਜ਼ਿਆਦਾ ਸੀਗੀ ਤੇ ਸਾਨੂੰ ਤਦੇ ਸਾਨੂੰ ਸ਼ੱਕ ਨਹੀਂ ਸੀਗੀ ਇਹਨਾਂ ਤੇ।
ਇਹਨਾਂ ਤੇ ਸ਼ੱਕ ਤਾਂ ਉਸ ਟਾਈਮ ਤੇ ਹੋਇਆ ਕਿ ਨਾ, ਇੱਕ ਤਾਂ ਟਾਈਮ ਟੂ ਟਾਈਮ ਸੰਸਕਾਰ ਤੇ ਨਹੀਂ ਪਹੁੰਚੇ, ਟਾਈਮ ਟੂ ਟਾਈਮ ਪਹੁੰਚੇ ਨਹੀਂ, ਲੇਟ ਗਏ। ਉਦੋਂ ਬਾਅਦ ਦੇ ਵਿੱਚ ਅਸੀਂ ਉਹਨੂੰ ਪੁੱਛਿਆ ਅਮਨਦੀਪ ਨੂੰ ਬਈ ਸਾਡੇ ਬੇਟੇ ਨੂੰ ਕੀ ਹੋ ਗਿਆ, ਬਈ ਉਹ ਕਿਹਨੇ ਮਾਰਤਾ, ਕਿਹਨੇ ਕਤਲ ਕਰਤਾ?
ਅਮਨਦੀਪ
ਉਹ ਹੱਥ ਬੰਨ੍ਹ ਕੇ ਕਹਿੰਦਾ ਵੀ ਕਤਲ ਨਾ ਕਹੋ ਉਹਨੂੰ, ਤੁਸੀਂ ਕਤਲ ਨਾ ਕਹੋ, ਉਹਨੂੰ ਅਟੈਕ ਹੋ ਗਿਆ।
ਅਟੈਕ ਹੋ ਗਿਆ ਉਹਨੂੰ।
ਅਸੀਂ ਆਖਿਆ ਅਟੈਕ ਕਿਵੇਂ ਹੋ ਜੂ?
ਕਾਹਦਾ ਅਟੈਕ?
ਕਈ
ਅਸੀਂ ਇਹੀ ਪੁੱਛਿਆ ਵੀ ਕਾਹਦਾ ਅਟੈਕ ਹੋ ਗਿਆ?
ਅਟੈਕ ਕਈ ਤਰ੍ਹਾਂ ਦੇ ਹੁੰਦੇ ਆ।
ਉਹ ਕਹਿੰਦਾ ਅਟੈਕ ਬਹੁਤ ਤਰ੍ਹਾਂ ਦੇ ਆ। ਅਸੀਂ ਆਖਿਆ ਬਹੁਤ ਤਰ੍ਹਾਂ ਦੇ, ਉਹਦਾ ਫਿਰ ਪੈਰ ਪੁੱਠਾ ਕਿਵੇਂ ਰਗੜਿਆ ਗਿਆ? ਨਾ ਕਹਿੰਦਾ ਨਾ, ਉਹ ਬੋਲਿਆ ਫਿਰ ਉਹ ਤੋਂ ਬਾਅਦ ਦੇ ਵਿੱਚ ਬੋਲਿਆ, ਕਹਿੰਦਾ ਉਹਦੇ ਤਾਂ ਝਰੀਟ ਵੀ ਨਹੀਂ ਆਈ, ਤੁਸੀਂ ਕਤਲ ਕਹਿੰਦੇ ਹੋ, ਉਹਦੇ ਝਰੀਟ ਵੀ ਨਹੀਂ ਆਈ।
ਸਟੈਂਡ ਕਿਵੇਂ।
ਅਸੀਂ ਆਖਿਆ ਫਿਰ ਉਸ ਦਾ ਪੈਰ ਪੁੱਠਾ ਕਿਵੇਂ ਰਗੜਿਆ ਗਿਆ? ਫਿਰ ਇਹ ਸਾਰੇ ਮੁੰਡੇ ਜਿੰਨੇ ਸੀਗੇ ਸਾਰੇ ਇੱਕ ਦੂਜੇ ਵੱਲ ਝਾਕਣ ਲੱਗ ਗਏ ਤੇ ਕੰਬਣ ਲੱਗ ਗਏ। ਉਸ ਤੋਂ ਬਾਅਦ ਦੇ ਵਿੱਚ ਜਾਣੀ ਇਹਨਾਂ ਨੂੰ ਪ੍ਰੋਪਰ ਜਵਾਬ ਨਹੀਂ ਸੀ ਆਉਂਦਾ। ਸ਼ੱਕ ਤਾਂ ਸਾਨੂੰ ਉਸੇ ਟਾਈਮ ਪੈ ਗਏ, ਕਿਉਂ ਇਹ ਸਾਰੇ ਮੁੰਡੇ ਕੁਛ ਤਾਂ ਘਰ ਦੇ ਵੀ ਭੇਤੀ ਸੀਗੇ, ਕੋਈ ਬੁੜੀਆਂ ਕੋਲ ਖੜੇ, ਕੋਈ ਬੰਦਿਆਂ ਕੋਲ ਖੜੇ, ਕੋਈ ਇਹ ਕਹੇ ਬਈ ਤੁਸੀਂ ਹੁਣ ਦਇਆ ਸਿੰਘ ਨੂੰ ਉਸੇ ਦਿਨ ਜਿਸ ਦਿਨ ਦਇਆ ਸਿੰਘ ਦਾ ਸੰਸਕਾਰ ਕਰਦੇ ਆ ਉਸੇ ਦਿਨ ਕਹਿੰਦੇ ਹੁਣ ਆਪਾਂ ਇਹਨੂੰ ਛੋਟੇ ਰੂਪ 'ਚ ਦੇਖਾਂਗੇ, ਕਿਉਂਕਿ ਵੱਡਾ
ਨਰਿੰਦਰ ਭਾਰਗਵ ਜਿਹੜੇ ਪੁਲਿਸ ਅਫਸਰ ਹੈਗੇ ਨੇ, ਉਹਨਾਂ ਦੀ ਕਾਰਵਾਈ ਕਿੱਦਾਂ ਦੀ ਰਹੀ ਹੈ ਇਸ ਕੇਸ 'ਚ?
ਨਰਿੰਦਰ ਭਾਰਗਵ ਜੀ, 1.5 ਸਾਲ ਹੋ ਗਿਆ ਜੀ ਕੇਸ ਉਹਨਾਂ ਕੋਲੇ, ਤੇ 150 ਵਾਰ ਹੀ ਅਸੀਂ ਉਹਨਾਂ ਨੂੰ ਰੱਬ ਕਿਹਾ ਹੋਊਗਾ।
ਅੱਛਾ,
ਡੇਢ ਸਾਲ ਕੇਸ ਨੂੰ ਹੋ ਗਿਆ ਤੇ 150 ਵਾਰ ਹੀ ਮੈਂ ਉਹਨਾਂ ਨੂੰ ਕਹਿਤਾ ਹੋਊਗਾ ਕਿ ਤੁਸੀਂ ਸਾਡੇ ਰੱਬ ਹੋ।
ਉਹ ਲੱਗਿਆ ਐਸਾ ਬੰਦਾ ਜਿਹੜਾ ਪੁਲਿਸ ਦੀ ਮਾੜੀ ਮੋਟੀ ਮਤਲਬ ਇਨਸਾਫ ਦੇ ਸਕਦਾ?
ਉਹਨਾਂ ਤੋਂ ਨਾਲ
ਬਸ ਕੀ ਕਹਿ ਸਕਦੇ ਹਾਂ ਜੀ, ਪ੍ਰੋਪਰ ਕੁਛ ਬੋਲ ਹੀ ਨਹੀਂ ਸਕਦੇਗੇ। ਅਫਸਰ ਹੈ, ਪਰ ਗੁੱਡ ਅਫਸਰ ਹੈ, ਆਪਾਂ ਉਹਨੂੰ ਗਲਤ ਨਹੀਂ ਕਹਿ ਸਕਦੇ, ਕਿਉਂਕਿ ਗੁੱਡ ਅਫਸਰ ਆ। ਉਹਨਾਂ ਨੇ ਲਾਸਟ ਤੇ ਹੁਣ ਸਾਨੂੰ ਅੱਜ ਤੋਂ 1.5 ਕੁ ਮਹੀਨਾ ਪਹਿਲਾਂ ਸਾਨੂੰ ਕਹਿਤਾ ਕਿ ਮੇਰੇ ਮਗਰ MLA ਪਏ ਆ, ਤੇ ਉਹ ਕਹਿ ਰਹੇ ਆ ਕਿ ਉਹ ਜਾਣ ਵਾਲਾ ਤਾਂ ਚਲਿਆ ਗਿਆ, ਇਹਨਾਂ ਨੂੰ ਬਚਾਓ ਜਿਵੇਂ ਮਰਜ਼ੀ ਬਚਾਓ। ਉਹਨਾਂ ਨੇ ਪ੍ਰੋਪਰ ਹੀ ਸਾਨੂੰ ਇਹ ਗੱਲ ਕਹੀ।
ਅੱਛਾ, ਇਹ ਜਿਹੜੇ ਦੋਸ਼ੀ ਇਹ 6 ਦੇ 6 ਗ੍ਰਿਫਤਾਰ ਹੋਏ ਸੀ?
ਹਾਂਜੀ, ਗ੍ਰਿਫਤਾਰ 6 ਹੀ ਹੋਏ ਸੀ।
ਹਾਂਜੀ, 6 ਸੱਤਵਾਂ ਲਾਉਣ ਨਹੀਂ
3 ਦਿਨ ਦਾ ਰਿਮਾਂਡ ਰਿਹਾ।
3 ਦਿਨ ਦਾ ਰਿਮਾਂਡ ਮਿਲਿਆ ਜੀ।
ਤੇ ਕਿੰਨੀ ਕੁ ਛੇਤੀ ਫਿਰ ਜ਼ਮਾਨਤ ਕੋਈ ਹੈ ਅੰਦਰ ਹੀ ਨੇ ਹਲੇ ਕਿ ਜ਼ਮਾਨਤ ਤੇ ਆ ਗਿਆ ਕੋਈ?
ਨਹੀਂ ਜੀ, ਜ਼ਮਾਨਤ ਤੇ ਆ ਗਏ।
ਪਹਿਲਿਆਂ ਦੀ,
ਸਾਰੇ ਹੀ
ਹਾਂਜੀ
ਤਿੰਨਾਂ ਦੀ 3 ਮਹੀਨੇ,
ਕਤਲ ਦੇ ਪਰਚੇ 'ਚ ਇਹ ਨਹੀਂ?
ਹਾਂਜੀ।
ਅੱਛਾ
ਨਹੀਂ, ਸਾਲ 3 ਤਾਂ ਸਾਲ ਬਾਅਦ ਆਈ ਸੀ ਜੀ,
ਅੱਛਾ,
ਇੱਕ
ਤੇ 3 ਦਾ ਫਿਰ ਚਲਾਨ ਨਹੀਂ, ਮੁੱਖ ਮੁਲਜ਼ਮ ਹੋ ਗਿਆ, ਇੱਕ ਨਮਨ ਗਰਗ ਦਾ ਚਲਾਨ ਨਹੀਂ ਪੇਸ਼ ਹੋਇਆ, ਦੋ ਦਾ ਹੋਰ, ਤੇ
ਨਾ ਕੱਢਤੇ।
ਇੱਕ ਅਸ਼ੋਕ ਕੁਮਾਰ।
ਇਹਨਾਂ ਦੇ ਇਹ 3-3 ਮਹੀਨੇ ਬਾਅਦ ਹੀ ਆ ਗਏ।
ਅੱਛਾ,
ਕਤਲ ਕੀਤਾ ਇਹਨਾਂ ਨੇ, ਤੇ ਦੇਖੋ ਤੁਸੀਂ ਇਹ ਪੁਲਿਸ ਦੀ ਅਣਗਹਿਲੀ, ਇਹ 3 ਮਹੀਨੇ ਬਾਅਦ ਹੀ ਜ਼ਮਾਨਤ ਤੇ ਆ ਗਏ।
ਨਹੀਂ ਫਿਰ ਕੀ ਕਰੋਗੇ ਤੁਸੀਂ? ਹਾਲੇ ਤੱਕ ਭਗਵੰਤ ਮਾਨ ਨਾਲ ਮੁਲਾਕਾਤ ਨਹੀਂ, ਕਈ ਵਾਰ ਦਰਵਾਜ਼ੇ ਮੁੜ ਆਏ ਹੋ, ਗੌਰਵ ਯਾਦਵ ਨਾਲ ਮੁਲਾਕਾਤ ਨਹੀਂ, ਨਰਿੰਦਰ ਭਾਰਗਵ ਕਹਿ ਗਏ MLA ਮੇਰੇ ਪਿੱਛੇ ਪਏ ਨੇ, ਕਿੱਥੋਂ ਲੱਗਦੀ ਇਨਸਾਫ ਦੀ ਆਸ ਫਿਰ?
ਨਹੀਂ ਜੀ,
ਬਹੁਤ ਬਹੁਤ ਰਾਹ ਹੈ ਗਿਆ। ਇਹ ਨਹੀਂ ਕਿ ਇਹ
ਕੋਰਟ ਕਚਹਿਰੀਓ ਬਚਿਆ ਫਿਰ ਤਾਂ।
ਹਾਂਜੀ,
ਕੋਰਟ ਕਚਹਿਰੀ, ਅਸੀਂ ਹਾਈ ਕੋਰਟ ਦਾ ਦਰਵਾਜ਼ਾ ਵੀ ਖੜਕਾਵਾਂਗੇ, ਸੁਪਰੀਮ ਕੋਰਟ ਤੱਕ ਵੀ ਜਾਵਾਂਗੇ, ਅਸੀਂ ਦੁਬਾਰਾ ਵੀ ਕੇਸ ਕਰਾਂਗੇ। ਅਸੀਂ ਇਹ ਨਹੀਂ ਕਿ ਅਸੀਂ ਇਹ ਪਿੱਛੇ ਹਟ ਜਾਂ, ਜਿੰਨੀ ਉਮਰ ਹੈ ਸਾਡੀ।
ਸ਼ੁਰੂ ਤੋਂ
ਇਹੀ ਮਕਸਦ ਹੈ ਕਿ ਪੁੱਤਰ ਦਾ ਕਤਲ ਕਿਉਂ ਹੋਇਆ ਪਤਾ ਲੱਗੇ ਬਸ,
ਕਿਉਂ ਹੋਇਆ
ਹਾਂ, ਪਤਾ ਲੈ ਕੇ
ਵਜ੍ਹਾ ਪਤਾ ਲੱਗੇ ਬਸ,
ਵਜ੍ਹਾ ਬਸ।
ਦਮ ਲੈਣਾ, ਬਗੈਰ ਪਤੇ ਤੋਂ ਨਹੀਂ ਟੈਕਸ।
ਵੀ ਕੋਈ ਗਲਤੀ ਵੀ ਸੀ ਕਿ ਨਹੀਂ ਉਹਦੀ ਕੋਈ।
ਆਖਰ ਸਾਨੂੰ ਪਰਮਾਤਮਾ ਬਹੁਤ ਵੱਡੀ ਚੀਜ਼ ਆ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ। ਇੱਕ ਟਾਈਮ ਸਾਨੂੰ ਆਸ ਹੈ ਹੋਊਗੀ। ਕਿੰਨਾ ਕੁ ਟਾਈਮ ਆਫੀਸਰਾਂ ਨੂੰ ਰੋਕੀ ਜਾਊਗਾ ਕੋਈ ਸਿਆਸੀ ਦਬਾਅ ਜਾਂ ਆਫੀਸਰ ਹੀ ਖੁਦ ਕਿੰਨਾ ਕੁ ਟਾਈਮ ਰੁਕੀ ਜਾਣਗੇ? ਆਖਰ ਤਾਂ ਇੱਕ ਨਾ ਇੱਕ ਦਿਨ ਨਿਆਂ ਦੇਣਾ ਹੀ ਪੈਣਾ। ਨਿਆਂ
ਉਹ ਤੁਹਾਡੇ ਬਾਰੇ ਕਹਿੰਦੇ ਹੋਣੇ ਬਜ਼ੁਰਗ ਹੋ ਗਏ, ਕਿੰਨਾ ਕੁ ਦੇਰ ਗੇੜੇ ਮਾਰਨਗੇ, ਆਪੇ ਹਟ ਜਾਣਗੇ ਇੱਕ ਦਿਨ,
ਨਹੀਂ ਮਾਰਾਂਗੇ, ਅਸੀਂ ਮਾਰਾਂਗੇ, ਕਿਉਂ ਨਹੀਂ ਮਾਰਾਂਗੇ? ਅਸੀਂ ਮਾਰਾਂਗੇ ਗੇੜੇ ਜਦ ਕਿ ਹਾਂ ਸਾਡੇ ਜਦ ਕਿ ਸਾਡੇ ਕੋਲ ਬਾਈ ਪ੍ਰੂਫ ਆ, ਬਾਈ ਪ੍ਰੂਫ ਜੱਜ ਸਾਹਿਬਾਨ ਦੇਖਣਗੇ, ਮੁੰਡੇ ਦੀ ਘੰਡੀ ਟੁੱਟੀ ਦੇਖਣਗੇ, ਇਹਨਾਂ ਦੇ CCTV ਕੈਮਰੇ ਦੇਖਣਗੇ, ਇੰਨੀ ਲੇਟ FIR ਦਰਜ ਕੀਤੀ ਉਹ ਦੇਖਣਗੇ, ਡਾਕਟਰ ਦੀ ਅਣਗਹਿਲੀ ਦੇਖਣਗੇ, ਕੱਲੀ ਕੱਲੀ ਨੇ
ਜਦ ਤੱਕ ਸਾਹ ਹੈਗਾ।
90 ਦਿਨ ਤੇ ਚਲਾਨ ਪੇਸ਼ ਹੋਇਆ।
90 ਦਿਨ ਤੇ ਚਲਾਨ, ਮਤਲਬ ਕਿ ਚਲਾਨ ਦੇਖਣਗੇ 90 ਦਿਨ ਤੇ ਕੀਤਾ, ਡਾਕਟਰ ਦੀ ਅਣਗਹਿਲੀ ਦੇਖਣਗੇ ਕੱਲੀ ਨੇ ਕਿਉਂ ਪੋਸਟਮਾਰਟਮ ਕੀਤਾ ਜਦ ਕਿ ਮੁੰਡਾ ਕਤਲ ਆ। ਉਹਨੇ ਕਿਉਂ ਇੱਕੋ ਹੀ ਇੱਕ ਹੀ ਲਿਖਿਆ, ਮਤਲਬ ਇੱਕੋ ਹੀ ਇੱਕ ਵਿਸਰਾ ਰਿਪੋਰਟ ਹੀ ਭੇਜਤੀ, ਵਿਸਰਾ ਰਿਪੋਰਟ ਦੇ ਵਿੱਚ ਕੁਝ ਵੀ ਨਹੀਂ ਆਇਆ। ਉਸ ਤੋਂ ਬਾਅਦ ਦੇ ਵਿੱਚ ਉਹ ਡਾਕਟਰ ਤੇ ਕੋਈ ਐਕਸ਼ਨ ਲੈਣ ਦਾ ਹੱਕ ਬਣਦਾ ਸੀ। ਜੇ ਉਹ ਹੁਣ ਨਹੀਂ ਹੱਕ ਲੈਣਗੇ, ਅਸੀਂ ਇਹਦੀ ਖੁਦ ਅਸੀਂ ਅਪਲਾਈ ਕਰਾਂਗੇ ਇਹਦੇ ਲਈ ਵੀ ਇਹਦੇ ਇਕੱਲੀ ਤੇ ਐਕਸ਼ਨ ਲਓ। ਚਾਰੇ ਆਫੀਸਰ ਆ ਜਿਨ੍ਹਾਂ ਨੇ ਮੌਕੇ ਤੇ ਬਾਈ ਪ੍ਰੂਫ ਹੋਣ ਦੇ ਬਾਵਜੂਦ ਕੋਈ FIR ਹੀ ਨਹੀਂ ਦਰਜ ਕੀਤੀ, ਕੋਈ ਸਾਨੂੰ ਬੁਲਾਇਆ ਤੱਕ ਨਹੀਂ। ਸਾਨੂੰ ਇੱਕ ਸਿਰਫ ਇੰਨਾ ਵਿਸ਼ਵਾਸ ਦਵਾਤਾ ਵੀ ਸਵੇਰੇ FIR ਦਰਜ ਕਰਾਂਗੇ ਤੇ ਬਣਦੇ CCTV ਕੈਮਰੇ ਅਸੀਂ ਲਾਵਾਂਗੇ। ਮੁੜ ਕੇ ਸਾਨੂੰ ਕਿਸੇ ਤਰੀਕੇ ਤੇ ਆਏ ਨਹੀਂ ਗਏ। ਕਿਉਂ? ਕਿਤੇ ਕਹਿ ਦੇਣ ਤੁਸੀਂ ਧਰਨਾ ਨਾ ਲਾਇਓ, ਤੁਹਾਨੂੰ ਇਨਸਾਫ ਦੇਵਾਂਗੇ, ਕਿਤੇ ਕਿਵੇਂ ਕਿਤੇ ਕਿਵੇਂ, ਸਾਡੇ ਹੱਥ ਬੰਨ੍ਹ ਕੇ ਇਸੇ ਲੁੱਟ ਸਾਰਦੇ ਸਾਰਦੇ ਅੱਜ ਆਹ ਦਿਨ ਆ ਗਏ।
ਮਤਲਬ ਸਿੱਧੇ ਤੌਰ ਤੇ ਤੁਸੀਂ ਕਹਿੰਦੇ ਹੋ ਵੀ ਹੁਣ ਜੇ ਕੇਸ ਨੂੰ ਰੋਕ ਕੇ ਰੱਖਿਆ ਤਾਂ ਮਾਣੂਕੇ ਬੀਬੀ ਹੈ।
ਹਾਂ,
ਹਾਂਜੀ, ਹੁਣ ਮਾਣੂਕੇ ਬੀਬੀ ਆ।
ਚਲੋ ਇੱਕ ਵਾਰ ਆਪਾਂ ਉਹਨਾਂ ਨੂੰ ਫੋਨ ਵੀ ਲਾ ਰਹੇ ਹਾਂ। ਐਮਐਲਏ ਮਾਣੂਕੇ ਜੋ ਮਹਿੰਦਰ ਕੌਰ ਹੁਣੀ, ਬਲਵਿੰਦਰ ਸਿੰਘ ਹੁਣੀ ਕਹਿ ਰਹੇ ਨੇ ਕਿ ਸਾਨੂੰ ਜੇ ਹੁਣ ਪਰੇਸ਼ਾਨ ਕਰ ਰਹੇ ਨੇ ਤਾਂ ਉਹ ਵਿਧਾਇਕਾਂ ਨੇ ਉੱਥੇ ਦੀ ਜਿਹੜੇ ਕਰਦੇ ਪਏ ਨੇ। ਫੋਨ ਲਾਵਾਂਗੇ, ਫੋਨ ਉਹ ਚੱਕਦੇ ਨੇ, ਨਹੀਂ ਚੱਕਦੇ। ਸਰਬਜੀਤ ਕੌਰ ਮਾਣੂਕੇ ਆਪ ਦੇ ਆਮ ਆਦਮੀ ਪਾਰਟੀ ਦੇ ਵਿਧਾਇਕਾ ਹੈਗੇ ਨੇ, ਕੋਠੀ ਕਾਂਡ ਕਰਕੇ ਮਸ਼ਹੂਰ ਹੋਏ ਸੀ, NRI ਦੀ ਕੋਠੀ ਕਰਕੇ। ਫੋਨ ਚੱਕਿਆ ਜਾਂਦਾ ਕਿ ਨਹੀਂ? ਘੰਟੀ ਜਿਹੜਾ ਜਾਰੀ ਹੈਗੀ ਹੈ।
ਅਕਾਲ।
ਸਤਿ ਸ਼੍ਰੀ ਅਕਾਲ ਮੈਡਮ, ਠੀਕ ਠਾਕ ਹੋ ਜੀ?
ਹਾਂਜੀ, ਠੀਕ ਠਾਕ, ਹੁਕਮ ਕਰੋ।
ਬਸ ਮੈਡਮ, ਉਹ ਅੱਜ ਉਹ ਦਇਆ ਸਿੰਘ ਦੇ ਮਾਤਾ ਪਿਤਾ ਚੰਡੀਗੜ੍ਹ ਪ੍ਰੈਸ ਕਲੱਬ ਆਏ ਹੋਏ ਨੇ।
ਓਕੇ।
ਤੇ ਸਿੱਧਾ ਤੁਹਾਡੇ ਤੇ ਹੀ ਦੋਸ਼ ਹੈ ਬਈ ਤੁਸੀਂ ਕੇਸ ਨੂੰ ਰੁਕਵਾ ਰਹੇ ਹੋ, ਅਫਸਰਾਂ ਤੱਕ ਪਹੁੰਚ ਕਰ ਰਹੇ ਹੋ।
ਦਇਆ ਸਿੰਘ ਕੌਣ? ਅੱਛਾ,
ਸਟੂਡੈਂਟ ਮੈਡੀਕਲ 5 ਸਾਲ ਪਹਿਲਾਂ ਜਿਹਦੇ ਕਤਲ ਹੋਇਆ ਸੀ, ਪਰਚਾ ਦਰਜ ਹੈ ਸ਼ਿਮਲਾਪੁਰੀ ਥਾਣੇ।
ਉਹਨਾਂ ਨੂੰ ਪੁੱਛੋ ਵੀ ਤੁਹਾਡੇ ਸਾਹਮਣੇ ਭਾਰਗਵ ਨੂੰ ਮੈਂ ਗੱਲ ਕੀਤੀ, ਠੀਕ ਹੈ?
ਜੀ।
ਜਿਹੜੇ ਜਿਹੜੇ ਆਫੀਸਰਸ ਨਾਲ ਗੱਲ ਇਹਨਾਂ ਨੇ ਮੈਨੂੰ ਜਿੱਥੇ ਜਿੱਥੇ ਕਿਹਾ, ਉੱਥੇ ਮੈਂ ਲੈ ਕੇ ਗਈ ਹਾਂ।
ਜੀ।
ਠੀਕ ਹੈ, ਜੋ ਜੋ ਇਹਨਾਂ ਨੇ ਮੈਨੂੰ ਕਿਹਾ ਉਹ ਕੀਤਾ। ਇਹ ਕਹਿੰਦੇ ਸੀ ਵੀ ਸੀਐਮ ਸਾਹਿਬ ਤੋਂ ਟਾਈਮ ਦਵਾਓ, ਨਹੀਂ ਮਿਲਿਆ, ਠੀਕ ਹੈ। ਉਸ ਤੋਂ ਬਾਅਦ ਹੁਣ ਮੈਨੂੰ ਇਹ ਦੱਸੋ ਵੀ ਮੈਂ ਇਸ ਕੇਸ 'ਚ ਕੀ ਕਰ ਸਕਦੀ ਹਾਂ? ਤੁਸੀਂ ਮੈਨੂੰ ਦੱਸ ਦਿਓ, ਮੈਂ ਉਹ ਕਰਵਾ ਦਿੰਦੀ ਹਾਂ।
ਪਰ ਹੁਣ ਤੁਹਾਡੇ, ਅੱਛਾ, ਤੁਸੀਂ ਜੇ ਇੰਨੀ ਮਦਦ ਕੀਤੀ ਹੈ ਫਿਰ ਤੁਹਾਡੇ ਵੱਲ ਹੀ ਉਂਗਲ ਚੁੱਕ ਰਹੇ ਨੇ ਹੁਣ ਵੀ ਤੁਸੀਂ ਉਹ ਰੁਕਵਾ ਰਹੇ ਹੋ।
ਪਤਾ ਨਹੀਂ ਜੀ, ਇਹ ਤਾਂ ਇਹਨਾਂ ਤੁਸੀਂ ਇੰਨਾ ਹੀ ਪੁੱਛ ਲਿਓ ਵੀ ਨਰਿੰਦਰ ਭਾਰਗਵ ਨੂੰ ਤੁਹਾਡੇ ਪਿੰਡ ਦੀ ਸੱਥ ਦੇ ਵਿੱਚ ਬੈਠ ਕੇ ਮੈਡਮ ਨੇ ਸਪੀਕਰ ਔਨ ਕਰਕੇ ਤੁਹਾਨੂੰ ਗੱਲ ਸੁਣਾਈ?
ਹੂੰ।
ਜਿਹੜਾ ਕੁਝ ਤੁਸੀਂ ਕਿਹਾ ਉਹ ਕੀਤਾ?
ਠੀਕ ਹੈ।
ਇਹਨਾਂ ਨੂੰ ਪੁੱਛ ਲਓ, ਔਨ the record ਲੈ ਲਓ, ਸਪੀਕਰ ਔਨ ਕਰ ਲਓ। ਇਹਨਾਂ ਨੂੰ ਪੁੱਛੋ ਫਿਰ ਕਿੰਨੀ ਵਾਰੀ ਤੁਹਾਨੂੰ ਡੀਜੀ ਦਾ ਟਾਈਮ ਲੈ ਕੇ ਦਿੱਤਾ, ਇਹਨਾਂ ਨੂੰ ਪੁੱਛੋ।
ਚਲੋ ਤੁਸੀਂ।
ਦੇਖੋ, ਮੇਰੀ ਗੱਲ ਸੁਣੋ, ਜਿਹੜਾ ਲਾ ਐਂਡ ਆਰਡਰ ਦਾ ਕੰਮ ਹੈ ਉਹ ਮੈਂ ਤਾਂ ਐਮਐਲਏ ਨੇ ਤਾਂ ਨਹੀਂ ਕਰਨਾ। ਮੈਂ ਤਾਂ ਜਿਹੜੇ ਬੰਦੇ ਦਾ ਜਿਨ੍ਹਾਂ ਨੇ ਜਿਹੜੇ ਦੂਜੇ ਪਾਰਟ ਹੈ, ਇੱਕ not even a single day ਮੈਂ ਤਾਂ ਉਹਨਾਂ ਨੂੰ ਮਿਲੀ ਵੀ ਨਹੀਂ ਕਦੇ।
ਜੀ। ਜੀ, ਆਪੋਜ਼ਿਟ ਪਾਰਟੀ ਦੀ ਗੱਲ ਕਰ ਰਹੇ ਹੋ।
ਹਾਂ, ਮੈਂ ਕਿਸੇ ਨੂੰ ਨਹੀਂ, ਇਹਨਾਂ ਨੂੰ ਪੁੱਛ ਲਓ ਵੀ ਤੁਹਾਨੂੰ ਸ਼ੱਕ ਆ ਵੀ ਮੈਡਮ ਨੂੰ ਮਿਲੇ ਹੋਣਗੇ ਉਹ।
ਚਲੋ ਠੀਕ ਹੈ ਮੈਡਮ ਜੀ।
ਇਹਨਾਂ ਤੋਂ ਇੰਨਾ ਹੀ ਪੁੱਛ ਲਓ ਵੀ ਤੁਹਾਡੇ ਸਾਹਮਣੇ ਤੁਹਾਡੇ ਪਿੰਡ ਦੀ ਸੱਥ ਦੇ ਵਿੱਚ ਬੈਠ ਕੇ ਮੈਡਮ ਨੇ ਨਰਿੰਦਰ ਭਾਰਗਵ ਨੂੰ ਫੋਨ ਕੀਤਾ ਕਿ ਨਹੀਂ ਕੀਤਾ?
ਜੀ।
ਦੂਜੀ ਗੱਲ, ਤੁਹਾਨੂੰ ਕਿੰਨੀ ਵਾਰੀ ਬਰਾੜ ਸਾਹਿਬ ਤੋਂ ਟਾਈਮ ਦਵਾਇਆ ਕਿ ਨਹੀਂ ਦਵਾਇਆ?
ਜੀ।
ਤੀਜੀ ਗੱਲ, ਤੀਸਰੀ ਗੱਲ, ਤੁਹਾਨੂੰ ਲੁਧਿਆਣੇ ਇੱਕ ਜਦੋਂ ਤੁਹਾਡੀ ਇਨਕੁਆਇਰੀ ਲੱਗੀ ਸੀ, ਉੱਥੇ ਪ੍ਰੋਪਰ ਟਾਈਮ ਦਿੱਤਾ ਕਿ ਨਹੀਂ ਦਿੱਤਾ? ਚੌਥੀ ਗੱਲ, ਇਹਨਾਂ ਨੂੰ ਪੁੱਛ ਲਓ ਜਦੋਂ ਐਸਐਮਓ ਤੋਂ ਤੁਸੀਂ ਰਿਪੋਰਟ ਲੈਣੀ ਸੀ, ਤੁਹਾਡੀ ਮੈਡਮ ਨੇ ਸੀਐਮਓ ਸਿਵਲ ਹਸਪੀਟਲ ਤੁਹਾਡੀ ਮੈਡਮ ਨੇ ਹੈਲਪ ਕੀਤੀ ਕਿ ਨਹੀਂ ਕੀਤੀ? ਬਸ ਆਹ ਚਾਰੇ ਗੱਲਾਂ ਪੁੱਛ ਲਓ ਇਹਨਾਂ ਤੋਂ।
ਜੇ ਤੁਸੀਂ ਕਹੋ ਤਾਂ ਲੈ ਲਈਏ ਸਪੀਕਰ ਤੇ।
ਲੈ ਲਓ।
ਚਲੋ ਲੈ ਲੈਂਦੇ ਹਾਂ, ਸਾਡੇ ਕੋਲ ਹੀ ਹੈਗੇ ਨੇ। ਦੱਸੋ ਜੀ ਜੋ ਮਾਣੂਕੇ ਮੈਡਮ ਕਹਿ ਰਹੇ ਨੇ।
ਭੈਣ ਮਾਣੂਕੇ ਨੇ, ਅਸੀਂ ਜਦੋਂ ਇਹ ਮੌਜੂਦਾ ਨਹੀਂ ਸੀਗੇ, ਆਪਣੀ ਮੌਜੂਦਾ ਸਰਕਾਰ ਨਹੀਂ ਸੀਗੀ, ਅਸੀਂ ਉਸ ਟਾਈਮ ਬੀਬੀ ਭੈਣ ਕੋਲੇ ਗਏ ਸੀ, ਸਾਡੀ ਕੋਲੇ ਸੀਗੇ।
ਜੀ।
ਮੈਂ ਇਹਨਾਂ ਦੀ ਰਿਸਪੈਕਟ ਕਰਦੀ ਹਾਂ।
ਹੂੰ
ਇਹ ਕਹਿੰਦੇ ਵੀ ਮੇਰੀ ਮੌਜੂਦਾ ਸਰਕਾਰ ਨਹੀਂ ਹੈਗੀ ਤੇ ਤੁਸੀਂ ਇਉਂ ਕਰੋ, ਤੁਸੀਂ ਨਾਨਕਸਰ ਜਾਇਆ ਕਰੋ।
ਹੂੰ ਨਹੀਂ, ਬਤੌਰ ਐਮਐਲਏ ਇਹਨਾਂ ਨੇ ਤੁਹਾਡਾ ਸਾਥ ਦਿੱਤਾ?
ਐਮਐਲਏ ਸਾਡੇ ਉਸ ਟਾਈਮ ਤੇ ਪਹਿਲਾਂ ਵੀ ਸੀਗੇ ਮੌਜੂਦਾ, ਪਰ ਸਰਕਾਰ
ਐਮਐਲਏ
ਜੋ ਜੋ ਕਰ ਸਕਦੇ ਨੇ ਬਤੌਰ ਐਮਐਲਏ ਤੌਰ ਤੇ ਕੀਤਾ ਇਹਨਾਂ ਨੇ?
ਬਲਜੀਤ ਜੀ, ਇੱਕ ਗੱਲ ਦੱਸੋ ਮੈਨੂੰ।
ਨਹੀਂ ਜੀ, ਬਿਲਕੁਲ ਨਹੀਂ ਕੀਤਾ ਜੀ।
ਬਲਜੀਤ ਜੀ, ਇੱਕ ਮਿੰਟ, ਪੁੱਛੋ ਇਹਨਾਂ ਤੋਂ, ਇਹਨਾਂ ਨੂੰ ਇੱਕ ਮਿੰਟ ਬਲਜੀਤ ਜੀ,
ਮੈਂ ਸੱਚ ਕਹੂੰਗੀ ਕਿਉਂਕਿ ਇਹਨਾਂ ਨੇ ਸਾਨੂੰ, ਇਹਨਾਂ ਨੇ ਨਵਰਾਜ ਬਰਾੜ ਜੀ ਕੋਲ ਸਾਨੂੰ ਭੇਜਿਆ, ਉਹ ਸਾਨੂੰ ਇੱਕ ਦਿਨ ਬਿਠਾ ਕੇ ਚੌਥੇ ਸ਼ਾਮ ਦੇ 4 ਵਜੇ ਵਾਪਸ ਭੇਜਦੇ ਰਹੇ ਨਵਰਾਜ ਬਰਾੜ ਜੀ।
ਹੂੰ ਹੂੰ
ਫਿਰ ਦੂਸਰੇ ਦਿਨ ਕੱਲ੍ਹ ਨੂੰ ਆਇਓ, ਫਿਰ ਕੱਲ੍ਹ ਨੂੰ ਆਇਓ, ਫਿਰ ਕੱਲ੍ਹ ਨੂੰ ਆਇਓ। ਚੌਥੇ ਦਿਨ ਜਦੋਂ ਅਸੀਂ ਮਤਲਬ ਮੋੜਿਆ ਤਾਂ ਅਸੀਂ ਉਹਨਾਂ ਨੂੰ ਨਵਰਾਜ ਬਰਾੜ ਜੀ ਨੂੰ ਕਿਹਾ ਵੀ ਸਾਨੂੰ ਇੱਕ ਤਾਂ ਸਾਡਾ ਪੁੱਤ ਚਲਾ ਗਿਆ, ਸਾਨੂੰ ਦੁੱਖ ਬਹੁਤ ਵੱਡਾ ਏ, ਦੂਸਰਾ ਸਾਨੂੰ ਆਉਣਾ ਜਾਣਾ ਬਹੁਤ ਔਖਾ ਏ, ਤੇ ਵੀ ਬੀਬੀ ਮਾਣੂਕੇ ਨੇ ਤੁਹਾਨੂੰ ਕਿਹਾ ਹੈ ਤੇ ਤੁਸੀਂ ਸਾਨੂੰ ਸੀਐਮ ਨੂੰ ਮਿਲਾਓ।
ਹੂੰ
ਉਹ ਕਹਿੰਦੇ ਨਹੀਂ ਮਿਲਾ ਸਕਦੇ ਅਸੀਂ, ਜੇ ਤੁਸੀਂ ਕਹੋਗੇ ਤਾਂ ਅਸੀਂ ਜਿਹੜੇ ਅਫਸਰ ਕੋਲੇ ਕੇਸ ਆ ਉਹਨੂੰ ਮਿਲਾ ਸਕਦੇ ਹਾਂ ਅਸੀਂ, ਅਦਰਵਾਈਜ਼ ਅਸੀਂ ਸੀਐਮ ਨੂੰ ਨਹੀਂ ਮਿਲਾ ਸਕਦੇ। ਉਹਨਾਂ ਨੇ ਜਵਾਬ ਦੇ ਦਿੱਤਾ। ਅਸੀਂ ਕਿ ਤੁਸੀਂ ਅੱਜ ਚੌਥੇ ਦਿਨ ਜਵਾਬ ਕਿਉਂ ਦਿੱਤਾ? ਇਹੀ ਜਵਾਬ ਸਾਨੂੰ ਪਹਿਲੇ ਦਿਨ ਹੀ ਦੇ ਦੇਣਾ ਸੀ।
ਨਹੀਂ, ਇਹਦੇ 'ਚ ਇਹ ਤਾਂ ਨਹੀਂ ਪਤਾ ਲੱਗਦਾ ਕਿ ਮੈਡਮ ਤੁਹਾਡਾ ਸਾਥ ਨਹੀਂ ਦੇ ਰਹੇ ਜਾਂ ਦੋਸ਼ੀਆਂ ਨੂੰ ਸ਼ਹਿ ਦੇ
ਅਸੀਂ ਤੁਹਾਨੂੰ ਉਹ ਦੱਸਦੇ ਹਾਂ,
ਇਹਨਾਂ ਨੂੰ
ਰਹੇ ਆ?
ਅੱਗੇ ਸੁਣੋ ਜੀ, ਅੱਗੇ ਅਸੀਂ ਫਿਰ
ਬਲਜੀਤ ਜੀ, ਇੱਕ ਮਿੰਟ, ਇੱਕ ਮਿੰਟ, ਚੁੱਪ ਕਰਾਇਓ ਬੀਬਾ ਜੀ ਨੂੰ ਇੱਕ ਮਿੰਟ।
ਇੱਕ ਮਿੰਟ, ਇੱਕ ਮਿੰਟ ਸੁਣ ਲਈਏ। ਹਾਂਜੀ ਮੈਡਮ, ਹਾਂਜੀ
ਇਹਨਾਂ ਨੂੰ ਪੁੱਛੋ ਵੀ ਤੁਹਾਡੇ ਪਿੰਡ ਦੀ ਸੱਥ ਦੇ ਵਿੱਚ ਬੈਠ ਕੇ ਸਪੀਕਰ ਔਨ ਕਰਕੇ ਨਰਿੰਦਰ ਭਾਰਗਵ ਨੂੰ ਮੈਂ ਫੋਨ ਕੀਤਾ ਕਿ ਨਹੀਂ ਵੀ ਇਹਨਾਂ ਦੇ ਹੱਕ 'ਚ ਕਰੋ ਭਾਈ, ਇਹਨਾਂ ਨੂੰ ਰੋਲਣਾ ਨਾ ਦਿਓ, ਪੁੱਛ ਲਓ।
ਜੀ ਜੀ ਦੱਸੋ।
ਇਹ ਐਸ ਇਹਨਾਂ ਵੋਟਾਂ ਤੋਂ ਹੁਣ ਜਿਹੜੀਆਂ ਵੋਟਾਂ ਪਈਆਂ 13 ਵੋਟਾਂ, 13 ਸੀਟਾਂ ਵਾਲੀਆਂ ਐਮਪੀ ਦੀਆਂ, ਇਹ ਇਸ ਟਾਈਮ ਦੀ ਗੱਲ ਆ ਜੀ, ਜੋ ਮੈਡਮ ਕਹਿ
ਐਮਪੀ। ਹਾਂ,
ਨਾ ਬੀਬਾ ਜੀ, ਮੈਂ ਤੁਹਾਡੇ ਪਿੰਡ, ਇੱਕ ਮਿੰਟ, ਇੱਕ ਮਿੰਟ ਬੀਬਾ ਜੀ, ਮੈਂ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਬਲਜੀਤ ਜੀ, ਇੱਕ ਮਿੰਟ
ਰਹੇ ਆ, ਨਾ ਕਿ ਪਹਿਲਾਂ ਦੀ ਆ, ਪਹਿਲਾਂ ਦੀ ਗੱਲ ਨਹੀਂ ਹੈ। ਮੈਡਮ ਨੂੰ ਪੁੱਛੋ ਇਸ ਟਾਈਮ ਦੀ ਜਿਹੜੀ ਐਮਪੀ ਦੀਆਂ ਵੋਟਾਂ ਦੀ ਗੱਲ ਹੈ।
ਮੈਡਮ ਦੀ ਗੱਲ ਸੁਣ ਲਈਏ।
ਗੱਲ ਦੱਸਿਓ।
ਹਾਂਜੀ ਮੈਡਮ, ਬੋਲੋ ਜੀ ਮਾਣੂਕੇ ਜੀ।
ਇਹਨਾਂ ਨੂੰ ਪੁੱਛੋ, ਇਹਨਾਂ ਨੂੰ ਪੁੱਛੋ ਵੀ ਜਿੱਥੇ ਮੈਂ ਸੱਥ 'ਚ ਬੈਠੀ ਸੀ ਉਹਦੇ ਐਮਪੀ ਵੋਟਾਂ ਦੀ ਅਨਾਉਂਸਮੈਂਟ ਵੀ ਨਹੀਂ ਸੀ ਹੋਈ ਅਜੇ, ਕੈਂਡੀਡੇਟ ਵੀ ਨਹੀਂ ਸੀ ਆਪਣੇ ਕੋਲੇ ਤਾਂ।
ਹੂੰ ਹੂੰ
ਪੁੱਛੋ ਇਹਨੂੰ।
ਨਹੀਂ ਜੀ, ਸਾਡੇ
ਚਲੋ ਠੀਕ ਹੈ, ਠੀਕ ਹੈ ਮੈਡਮ, ਹੋ ਗਈ ਗੱਲ। ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਮੈਡਮ, ਧੰਨਵਾਦ।
thank you ਜੀ, thank.
ਅੱਜ ਤੋਂ 2 ਮਹੀਨੇ ਪਹਿਲਾਂ ਦੀ ਗੱਲ ਆ ਜੀ ਇਹ, ਨਾ ਕਿ ਪਹਿਲਾਂ ਦੀ ਹੈ।
ਇਹ ਕਹਿੰਦੇ ਪਹਿਲਾਂ ਮੈਂ ਨਾਲ ਖੜੀ ਆ ਉਹਨਾਂ ਦੇ, ਹੁਣ ਜੋ ਹੋਣਾ ਕਹਿੰਦੇ ਹੋਣਾ ਸਮਾਂ।
ਨਹੀਂ ਨਹੀਂ ਜੀ, ਇਹਨਾਂ ਨੇ ਐਂਟਰੀ ਬੈਨ ਕਰਾਈ ਸਾਡੀ।
ਖੜੇ ਨੇ, ਵੋਟਾਂ ਲੈਣ ਗਈ ਸੀਗੀ ਇਹ
ਇਹ ਕਹਿੰਦੇ ਮੈਂ ਦੋਸ਼ੀਆਂ ਨੂੰ ਅੱਜ ਤੱਕ ਮਿਲੀ ਵੀ ਨਹੀਂ ਆ ਕਦੀ।
ਉਹ ਫਿਰ ਹੁਣ ਅਸੀਂ ਸਾਨੂੰ ਨਹੀਂ ਪਤਾ ਜੀ ਇਹ ਗੱਲ ਦਾ, ਪਰ ਇਹਨਾਂ ਨੇ ਐਂਟਰੀ ਬੈਨ ਕਰਾਤੀ ਸਾਡੀ।
ਦੋਸਤਾਂ ਨੂੰ। ਇਹ ਸਰ ਪਤਾ ਕੀ ਆ, ਪਤਾ ਐਂਟਰੀ ਬੈਨ ਕਰਾਤੀ, ਬੰਦੇ ਸਾਡੇ ਕੋਲੇ ਭੇਜੇ ਨੇ, ਵੱਡੇ ਭੰਪਰੇ ਦਾ ਸੱਗੂ ਆ, ਮਿਸਤਰੀਆਂ ਦਾ ਬੰਦਾ, ਉਹਨੂੰ ਭੇਜਿਆ ਰਾਜੀਨਾਮੇ ਦੀ ਖਾਤਰ ਬਈ ਰਾਜੀਨਾਮਾ ਕਰ ਲਓ ਤੁਸੀਂ।
ਤੇ
ਰਾਜੀਨਾਮਾ ਕਿਸ ਚੀਜ਼ ਦਾ ਕਰ ਲਈਏ ਅਸੀਂ? ਇਹਨੇ ਭੇਜਿਆ ਉਹ ਬੰਦਾ, ਜਦ ਕਿ ਚੇਅਰਮੈਨ ਉਹ ਆਮ ਪਾਰਟੀ ਦਾ, ਹੋਰ ਤਾਂ ਕਿਸੇ ਨੇ ਭੇਜਿਆ ਨਹੀਂ, ਇਸੇ ਬੀਬੀ ਦਾ ਚੇਅਰਮੈਨ ਆ ਉਹ। ਜਦੋਂ ਇਹਨੇ ਉਹ ਭੇਜਿਆ, ਅਸੀਂ ਉਹਨੂੰ ਆਖਿਆ ਵੀ ਤੈਨੂੰ ਕਿਹਨੇ ਭੇਜਿਆ? ਕਹਿੰਦਾ ਬਿਆਨ ਕਿਸੇ ਨੇ ਭੇਜਤਾ।
ਕਿਸੇ ਨੇ ਭੇਜਦਾ। ਫਿਰ ਸਰ ਜੀ ਇੱਕ ਗੱਲ ਹੋਰ ਮੈਂ ਬੀਬੀ ਮਾਣੂਕੇ ਦੀ ਦੱਸਦੀ ਆ। ਇਹਨੇ ਜਦੋਂ ਅਸੀਂ ਇਹਨੂੰ ਕਿਹਾ ਵੀ ਐਂਟਰੀ ਬੈਨ ਕਰਤੀ ਸਾਡੀ ਉੱਥੇ, ਤੇ ਸਾਨੂੰ ਚੌਥੇ ਦਿਨ ਵੀ ਵਾਪਸ ਮੁੜੇ। ਅਸੀਂ ਨਵਰਾਜ ਬਰਾੜ ਜੀ ਨੂੰ ਕਿਹਾ ਵੀ ਇਹ ਸਾਡੇ ਨਾਲ ਇੰਨਾ ਹੀ ਧੱਕਾ ਕਰਨਾ ਸੀ, ਪਹਿਲੇ ਦਿਨ ਵਾਪਸ ਮੋੜ ਦਿੰਦੇ। ਹੋਵੇ ਐਮਐਲਏ ਦਾ ਕਹਿਣਾ ਸਾਡੀ ਬੀਬੀ ਮਾਣੂਕੇ ਦਾ ਨਵਰਾਜ ਬਰਾੜ ਜੀ ਨੂੰ ਕਿ ਇਹਨਾਂ ਨੂੰ ਸੀਐਮ ਨੂੰ ਮਿਲਾਓ, ਤੇ ਨਵਰਾਜ ਬਰਾੜ ਦੀ ਕੀ ਪਾਵਰ ਹੈ ਕਿ ਉਹ ਸਾਨੂੰ ਮਿਲਾਉਣਗੇ ਨਾ?
ਨਹੀਂ, ਫਿਰ ਹੁਣ ਪੁਲਿਸ ਵੀ ਬੰਨੀ ਗਈ ਹੈ, ਫਿਰ ਕੋਰਟ ਹੀ ਬਚੀ ਹੈ ਤੁਹਾਡੇ ਕੋਲ, ਕੀ ਕਰੋਗੇ?
ਇੱਕ ਮਿੰਟ, ਹੋਰ ਗੱਲ ਦੱਸਦੇ ਆ। ਬੀਬੀ ਮਾਣੂਕੇ ਜੀ ਨੂੰ ਅਸੀਂ ਜਦੋਂ ਦੱਸਿਆ ਨਾ ਸਾਡੀ ਭੈਣ ਨੂੰ, ਮੈਂ ਅਜੇ ਵੀ ਰਿਸਪੈਕਟ ਕਰਦੀ ਆ, ਇਹ ਕਰ ਸਕਦੇ ਆ ਸਭ ਕੁਝ, ਅਜੇ ਵੀ ਕਰ ਸਕਦੇ ਆ। ਤਾਂ ਅਸੀਂ ਜਦੋਂ ਇਹਨੂੰ ਦੱਸਿਆ ਵੀ ਭੈਣ ਵੀ ਉਹਨਾਂ ਨੇ ਸਾਡੀ ਐਂਟਰੀ ਬੈਨ ਕਰਤੀ, ਤਾਂ ਇਹ ਪਤਾ ਕੀ ਕਹਿੰਦੇ ਆ? ਇਹ ਅੱਜ ਕਹਿ ਰਹੇ ਨਾ ਮੈਂ ਸਾਥ ਦਿੰਨੀ ਆ, ਨਹੀਂ, ਮੈਂ ਇਹ ਗੱਜ ਵੱਜ ਕੇ ਕਹੂੰਗੀ ਨਹੀਂ ਸਾਥ ਦਿੰਦੇ ਸਾਡਾ। ਇਹ ਪਤਾ ਕੀ ਕਹਿੰਦੇ, ਭੈਣ ਮੇਰਾ ਸੀਐਮ ਸਿਰਫ ਨਵਰਾਜ ਬਰਾੜ ਹੈ, ਮੇਰਾ ਸੀਐਮ ਸੀਐਮ ਨਹੀਂ ਆ। ਇਹਨਾਂ ਨੇ ਮੈਨੂੰ ਇਹ ਗੱਲ ਕਹੀ।
ਇਹਨੇ ਇਹ ਵੀ ਖੁਦ ਆਖਿਆ, ਮੈਂ ਬੋਲਣ ਲੱਗਿਆ ਸੀਗਾ, ਚਲੋ ਤੁਸੀਂ ਫੋਨ ਕੱਟਤਾ। ਇਹਨੇ ਇਹ ਖੁਦ ਆਖਿਆ ਬਈ ਮੁੰਡਾ ਕੋ ਫਾਹਾ ਲੈ ਕੇ ਮਰ ਗਿਆ ਜਾਂ ਕੁਛ ਖਾ ਕੇ ਮਰ ਗਿਆ।
ਪਤਾ ਨਹੀਂ ਇਹਨਾਂ ਦਾ ਸਾਡੇ ਮੂੰਹ ਤੇ ਕਹੀ ਹੈ ਬੀਬੀ ਮਾਣੂਕੇ ਨੇ,
ਫਿਰ ਇਹਨੇ ਇਹ ਵੀ ਆਖਿਆ ਇੱਕ ਵਾਰੀ ਬਈ ਇਹਨਾਂ ਦਾ ਜਿਹੜਾ ਮੁੰਡਾ ਬਈ ਉਹ ਗਲਤ ਸੀ। ਜੇ ਗਲਤ ਸੀ, ਅਸੀਂ ਮੰਨਦੇ ਹਾਂ ਵੀ ਸਾਡਾ ਮੁੰਡਾ ਗਲਤ ਸੀ, ਸਾਨੂੰ ਕਿਸੇ ਵੀ
ਸਾਨੂੰ ਸਾਹਮਣੇ ਕਰ ਦੇਣ।
ਉਹਦੇ ਕਸੂਰ ਦੱਸੋ, ਉਹਦੀ ਗਲਤੀ
ਥਾਣੇ
ਹਾਂਜੀ।
ਦੱਸੋ।
'ਚ ਉਹ ਮੁੰਡੇ ਦਾ ਕੇਸ ਦਿਖਾ ਦੇਣ। ਅੱਜ ਤੱਕਰ ਸਾਡੇ ਬੇਟੇ ਦਾ ਬੈਂਕ ਅਕਾਊਂਟ ਨੰਬਰ ਵੀ ਹੈ ਨਹੀਂਗਾ।